ਠੀਕ ਆ ਭਾਜੀ ਇੱਥੇ।
ਪਾਣੀ ਕਿੰਨਾ ਤੇਜ਼ ਆਈ ਜਾਂਦਾ, ਥੱਲੋਂ ਪੈਰ ਜਿਹੜੇ ਉਖੜਦੇ ਆ।
ਹਾਂਜੀ।
ਆ ਤਾਂ ਯਾਰ ਡਰ ਹੀ ਆਉਂਦਾ ਬਈ,
ਨਹੀਂ ਭਾਈ, ਕੋਈ ਚੱਕਰ ਨਹੀਂਗਾ, ਡਰਨ ਦੀ ਨੀ ਲੋੜ। ਹਾਂਜੀ।
ਪੂਰਾ ਤੇਜ਼ ਆ। ਹੁਣ ਗਾਂ
ਨਹੀਂ, ਉੱਥੇ ਥੋੜਾ ਤੇਜ਼ ਆਊਗਾ ਬਾਹਰ, ਜ਼ਿਆਦਾ ਨਹੀਂ ਆਉਂਦਾ ਜਿੰਨਾ ਤੁਹਾਨੂੰ ਆਉਣਾ ਵਾ।
ਤੁਸੀਂ ਤਾਂ ਐ ਨਾ ਗਿੱਜੇ ਜੇ ਪਏ ਆ,
ਨਹੀਂ, ਕੋਈ ਗੱਲ ਨਹੀਂ ਭਾਜੀ, ਅਸੀਂ ਤੁਹਾਡੇ ਨਾਲ ਆ।
ਮੈਨੂੰ ਸ਼ੋਰ ਕੈਮਰਾਮੈਨ ਦਾ ਬੜਾ ਡਰ ਆ। ਹਾਂ
ਤੇ ਕਹਿੰਦੇ ਨੇ ਨਹੀਂ ਜੀ, ਤੁਹਾਡੇ ਇੱਥੋਂ
ਉਹ ਟਰਾਲੀਆਂ ਤੁਹਾਨੂੰ ਮਿਲਣਗੀਆਂ ਰਾਸ਼ਨ ਵਾਲੀਆਂ, ਉਹ ਉਹ ਅੱਗੇ ਬਹੁਤ
ਕਿੰਨਾ ਲੱਗਾ ਪਿਆ।
ਲਾਗੇ ਰਸਤਾ ਹੈ ਬੰਨ ਵਾ।
ਦੂਰ ਕਿੰਨਾ।
ਚਲੋ ਕੋਈ ਨਹੀਂ, ਹੋਰ ਵੀ ਸਮਾਨ ਹੈਗਾ ਆਪਣੀ ਨਾ ਗੱਡੀ ਉਹ ਉੱਥੇ ਖੜੀ ਆ, ਹੋਰ ਵੀ ਦਿਆਂ, ਕੋਈ ਗੱਲ ਨਹੀਂ, ਦੇ ਕੇ ਜਾਵਾਂਗੇ।
ਠੀਕ ਹੈ ਭਾਜੀ, ਮੈਂ ਕਹਿੰਦਾ ਭਾਜੀ ਆ।
ਇੱਧਰ ਦੇਖ ਸਕਦੇ ਹੋ ਜੀ, ਇਹ ਮਾਤਾ ਸਾਡੇ ਖੜੀ ਆ ਵਿਚਾਰੀ ਬਾਹਰ ਚ, ਤੇ ਸਾਰੇ ਘਰ ਦੇ ਵਿੱਚ ਪਾਣੀ ਆ ਗਿਆ। ਸਤਿ ਸ਼੍ਰੀ ਅਕਾਲ ਜੀ ਮਾਤਾ, ਕਿਵੇਂ ਠੀਕ ਠਾਕ?
ਠੀਕ ਠਾਕ ਆ।
ਤੇ ਕਿਵੇਂ ਸਾਰਾ ਹੀ ਭਰ ਗਿਆ ਜੀ ਆਪਣਾ ਘਰ ਤਾਂ?
ਸਾਰਾ ਅੰਦਰ ਵੇਖ ਲਓ।
ਅੰਦਰ ਕੋਈ ਟੋਆ ਟਾਹ ਤਾਂ ਨਹੀਂ ਜੀ?
ਨਹੀਂ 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 ਨਹੀਂ।
ਉਹ ਵੇਖੋ ਬਈ ਜਾਨਵਰ, ਉਹ ਤਾਂ ਵੇਖੋ, ਵਿਖਾਈ ਜ਼ੂਮ ਕਰਕੇ ਕੈਮਰਾਮੈਨ। ਇਹ ਬਾਈ ਕਿਹੜਾ ਜਾਨਵਰ ਹੈ? ਨਿਉਲਾ
ਨਹੀਂ ਭਾਈ ਜੀ, ਇਹ ਕੇਰਲਾ ਵੱਡਾ।
ਕੋੜ ਕਿਰਲਾ। ਵੇਖੋ ਬਈ ਕੁਦਰਤ ਦਾ ਕਰਿਸ਼ਮਾ ਬਈ, ਆਸੇ ਪਾਸੇ ਪਾਣੀ ਆ, ਧੁੱਪ ਨਿਕਲੀ ਆ ਤੇ ਬਾਹਰ ਧੁੱਪ ਸੇਕੀ ਜਾਂਦਾ। ਆਸੇ ਪਾਸੇ ਪਾਣੀ ਵੀ ਵਿਖਾ ਦੇ ਬਈ। ਅੱਛਾ, ਚੂਹੇ ਵੀ ਛੱਤਾਂ ਤੇ ਚੜ ਗਏ।
ਚੜੇ ਬਈ ਚੂਹੇ ਵੀ ਸੱਪ ਵੀ।
ਅੱਛਾ, ਛੱਤਾਂ ਤੇ ਚੜ ਗਏ।
ਆਪਣੇ ਉੱਤੇ ਵਿਖਾ ਕੇ ਲੈਣਾ, ਸੱਪ ਵੀ ਕਮਰਿਆਂ 'ਚ ਹੈਗੇ ਆ।
ਜਾ ਪਤੰਦਰੋ। ਸਤਿ ਸ਼੍ਰੀ ਅਕਾਲ ਸੰਗਤ ਜੀ, ਅੱਜ ਆਪਾਂ ਆਏ ਸੀਗੇ firozpur ਏਰੀਏ ਦੇ ਵਿੱਚ, ਜਮਾਂ ਹੱਦ ਤੇ ਜਿੱਥੇ ਪਾਣੀ ਆਇਆ, ਬਹੁਤ ਨੁਕਸਾਨ ਹੋਇਆ। ਪਾਣੀ ਅੱਠ ਦਸ ਦਸ ਫੁੱਟ ਖੜਾ ਪਿੰਡ ਦੇ ਵਿੱਚ, ਜਮਾਂ ਆਪਾਂ ਹੱਦ ਤੇ ਆਏ ਆ। ਪਿੰਡ ਤੁਸੀਂ ਦੇਖ ਸਕਦੇ ਹੋ ਹਾਮਦ ਚੱਕ, ਪਾਣੀ ਜਿਹੜਾ ਆਇਆ ਜਮਾਂ ਇਹਦੇ ਨਾਲ ਮੇਨ ਬੰਨ ਹੈ ਮੱਲਾਂ ਵਾਲੇ ਰੋਡ ਤੇ। ਵਿਖਾਉਣੇ ਆ ਤੁਹਾਨੂੰ ਸਾਰਾ ਪਿੰਡ ਜਿਹੜਾ ਮੇਨ ਉੱਚੀ ਜਗ੍ਹਾ ਤੇ ਆ ਕੇ ਰੁਕ ਗਿਆ, ਤੇ ਇੱਥੇ ਲੰਗਰ ਪ੍ਰਸ਼ਾਦਾ ਜਾਂ ਕੋਈ ਹੋਰ ਵੀ ਦਾਨੀ ਸੱਜਣ ਆਉਂਦੇ ਆ, ਸਾਰੇ ਇੱਥੇ ਆਪਦਾ ਵਰਤਾ ਕੇ ਜਾਂਦੇ ਆ। ਆਹ ਸਾਹਮਣੇ ਕੈਮਰਾਮੈਨ ਨੂੰ ਮੈਂ ਕਹੂੰਗਾ ਨਿਗਾਹ ਮਰਾ ਦਿਓ, ਆਹ ਮੇਨ ਬੰਨ ਹੈ ਤੇ ਬੰਨ ਦੇ ਸਾਹਮਣੇ ਪਾਣੀ ਬਾਈ ਜੀ ਅੱਠ ਅੱਠ ਫੁੱਟ ਫਿਰਦਾ। ਜੇ ਕਿਸੇ ਨੇ ਵੀ ਕੋਈ ਆਉਣਾ ਪੁੰਨ ਦਾਨ ਕਰਨ ਤਾਂ ਤੁਹਾਨੂੰ ਆਪਾਂ ਪਿੰਡ ਦਿਖਾ ਦਿੰਨੇ ਆ, ਮੱਲਾਂ ਵਾਲੇ ਰੋਡ ਤੇ ਆ। ਆਹ ਸਾਹਮਣੇ ਕੈਮਰਾਮੈਨ ਨਿਗਾਹ ਮਰਾ ਦਿਓ, ਆਹ ਫੁੱਲ ਪਾਣੀ ਇੱਥੇ ਜਿਹੜਾ ਭਰਿਆ ਪਿਆ, ਆਹ ਮੇਨ ਬੰਨ ਹੈ। ਮੀਂਹ ਉੱਤੋਂ ਫੇਰ ਆ ਗਿਆ, ਜਿਹੜਾ ਝੋਨਾ ਸੀਗਾ ਝੋਨਾ ਦਾ ਵਿੱਚ ਦਿਖਦਾ ਹੀ ਨਹੀਂਗਾ। ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ, ਜਿਵੇਂ ਜਿਵੇਂ ਗਾਂਹ ਜਾਈ ਜਾਓਗੇ ਪਾਣੀ ਵਧੀ ਜਾਣਾ। ਬਾਕੀ ਤੁਹਾਨੂੰ ਸਾਰੇ ਪਿੰਡ ਦੇ ਹਾਲਾਤ ਵੀ ਦਿਖਾਵਾਂਗੇ, ਕਿੰਨਾ ਕੁ ਨੁਕਸਾਨ ਹੋਇਆ, ਤੁਸੀਂ ਸਾਰੀ ਵੀਡੀਓ ਦੇਖਿਓ ਜੇ। ਤੇ ਕੋਈ ਵੀ ਭਰਾ, ਕੋਈ ਐਨ ਆਰ ਆਈ ਸੱਜਣ ਸਾਡਾ ਇਹਨਾਂ ਦੀ ਮਦਦ ਕਰ ਸਕਦਾ ਤਾਂ ਜ਼ਰੂਰ ਮਦਦ ਕਰਿਓ ਜੇ। ਆਹ ਸਾਹਮਣੇ ਕੈਮਰਾਮੈਨ ਵਿਖਾ ਦਿਓ, ਆਹ ਦੇਖ ਸਕਦੇ ਹੋ ਜੀ ਪਾਣੀ ਪਾਣੀ ਹੈ, ਜਿਵੇਂ ਜਿਵੇਂ ਪਰਾਂ ਨੂੰ ਜਾਈ ਜਾਂਦੇ ਪਾਣੀ ਵਧੀ ਜਾਂਦਾ, ਦਸ ਦਸ ਫੁੱਟ ਤੱਕ ਪਾਣੀ ਹੈ ਜੀ।
ਬਾਕੀ ਤੁਹਾਨੂੰ ਗਾਂਹ ਵੀ ਵਿਖਾਉਣੇ ਆ ਪਿੰਡ ਦੇ ਹਾਲਾਤ ਵੀ, ਵੀਡੀਓ ਦੇ ਨਾਲ ਜੁੜੇ ਰਹੋ ਜੀ। ਆਪਾਂ ਪਹੁੰਚ ਚੁੱਕੇ ਆ। ਆ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਭਰਿਆ ਪਿਆ, ਉਹ ਬਾਈ ਸਾਹਮਣੇ ਤੁਰ ਕੇ ਆਈ ਜਾਂਦਾ। ਜਿਵੇਂ ਜਿਵੇਂ ਗਾਂਹ ਜਾਈ ਜਾਂਦੇ ਆ, ਪਾਣੀ ਵਧੀ ਜਾਂਦਾ। ਆਪਾਂ ਤੋਂ ਜਿੱਥੋਂ ਵੀ ਤੱਕ ਜਾਇਆ ਗਿਆ ਆਪਾਂ ਜਾਵਾਂਗੇ, ਵਿਖਾਉਣੇ ਆ ਤੁਹਾਨੂੰ ਪਿੰਡ ਦੇ ਵਿੱਚ ਕੀ ਮਾਹੌਲ ਆ। ਕਈ ਲੋਕ ਤਾਂ ਜਾਣੀ ਪਿੰਡ ਵਾਲੇ ਆ ਕੇ ਸਾਈਡ ਤੇ ਬਹਿ ਗਏ ਤੇ ਪਿੰਡ ਦੇ ਇੱਕ ਇੱਕ ਦੋ ਦੋ ਮੈਂਬਰ ਘਰਾਂ ਦੇ ਵਿੱਚ ਹੀ ਬੈਠੇ ਆ। ਸਾਰਾ ਤੁਹਾਨੂੰ ਵਿਖਾਵਾਂਗੇ ਕਿੰਨਾ ਕੁ ਨੁਕਸਾਨ ਹੋਇਆ, ਵੀਡੀਓ ਨਾਲ ਜੁੜੇ ਰਹੋ ਜੀ। ਲਓ ਬਈ ਦੋਸਤੋ, ਵਿਖਾਉਣੇ ਆ ਤੁਹਾਨੂੰ ਪਿੰਡ ਦੇ ਵਿੱਚ ਕੀ ਮਾਹੌਲ ਆ, ਵੀਡੀਓ ਨਾਲ ਜੁੜੇ ਰਹੋ ਜੇ। ਪਾਣੀ ਜਿਹੜਾ ਜਿਵੇਂ ਜਿਵੇਂ ਗਾਂਹ ਜਾਈ ਜਾਂਦੇ ਆ, ਉਵੇਂ ਉਵੇਂ ਵਧੀ ਜਾਂਦਾ, ਉੱਚਾ ਹੋਈ ਜਾਂਦਾ। ਵੇਖ ਸਕਦੇ ਹੋ ਬਈ ਤੁਸੀਂ।
ਉਹ ਇੱਧਰ ਨਾ ਜਾਵੀਂ, ਉਹ ਡੀਜੇ ਤੋਂ ਹੋ ਜਾਣਾ ਜਾਵੀਂ।
ਆ ਇਧਰ ਪਰਾਂ ਨਾ ਜਾਈ ਬਈ ਓਏ, ਪਰਾਂ ਟੋਆ ਪੱਟਿਆ, ਪਾਣੀ ਬਹੁਤ ਤੇਜ਼ ਆ, ਪੈਰ ਨਾ ਨਿਕਲ ਜੇ।
ਇੱਥੋਂ ਪਾਣੀ ਤੇਜ਼ ਆਣਾ।
ਇੱਧਰ ਹੋ ਜਾ ਮਾੜਾ ਜਿਹਾ। ਆ ਬਈ ਤੁਸੀਂ ਵੇਖ ਸਕਦੇ ਹੋ।
ਬੰਨੇ ਘਰ
ਉਹ ਘਰ ਹੈ ਜੀ ਇਹਨਾਂ ਦਾ।
ਪਾਣੀ
ਅੱਛਾ,
ਆਪਣੇ ਨਾ ਪਿਛਲੇ ਬੰਨੇ ਘਰ ਵਾ ਉਧਰ
ਹਾਂਜੀ,
ਨਹੀਂ ਹੁਣ ਇੱਥੇ ਰਹਿੰਦੇ ਹੋ ਰਾਤ ਨੂੰ ਵੀ?
ਹਾਂਜੀ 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 ਨਹੀਂ, ਉਹ ਤਰਪਾਲ ਲੱਗੀ ਆਪਣੇ
ਇੱਥੇ ਪਾਣੀ ਜ਼ਿਆਦਾ ਵੀਰੇ, ਤੇ ਇੱਧਰ ਨਾ ਜਾਇਆ ਚੰਗਾ।
ਇੱਧਰ ਥੱਲੇ ਨਾ ਜਾਵੀਂ, ਪਾਣੀ ਜ਼ਿਆਦਾ।
ਉੱਪਰ ਕਮਰੇ ਦੇ।
ਉੱਪਰ ਕਮਰਿਆਂ ਦੇ ਤੇ ਆਹ ਘਰ ਵੱਖਰਾ ਹੈ,
ਹਾਂ, ਤਰਪਾਲ ਦੇ ਉੱਪਰ ਹੀ ਆ।
ਮਗਰੋਂ ਬਣਾ ਮਗਰੋਂ।
ਹਾਂਜੀ, ਸਾਡੇ ਤਰਪਾਲ ਲੱਗੀ ਆ, ਉੱਪਰ ਹੀ ਅਸੀਂ ਬੈਠੇ
ਆਹ ਉਰਲਾ ਘਰ ਵੱਖਰਾ ਹੈ।
ਵੈਸੇ ਤੁਹਾਨੂੰ ਹੋਰ ਵੀ ਸੰਗਤਾਂ ਵੱਲੋਂ ਸਹੂਲਤ ਵਧੀਆ ਮਿਲ ਰਹੀ ਹੈ ਜੀ, ਰਾਸ਼ਨ ਪਾਣੀ?
ਹਾਂ। ਨਹੀਂ ਨਹੀਂ ਜੀ, ਸਾਨੂੰ ਨਾ ਇੱਥੋਂ ਆਉਂਦੇ ਆ, ਕਹਿੰਦੇ ਨੇ ਵੀ ਤੁਸੀਂ ਨਹੀਂ ਡੁੱਬੇ, ਸੁੱਕੀ ਜਗ੍ਹਾ ਤੇ ਬੈਠੇ ਜੇ
ਉਹਨਾਂ ਨੂੰ ਦੇ ਦੇ। ਉਹ ਘਰ ਵੱਖਰਾ ਇਹਨਾਂ ਦਾ ਪਿੱਛੇ।
ਇੱਥੇ ਵੀਰ ਜੀ ਨਹੀਂ ਦੇ ਕੇ ਜਾਂਦੇ,
ਜਿਹੜੇ ਆਉਂਦੇ।
ਇਸ ਪਿੰਡ ਵਿੱਚ ਨਹੀਂ
ਤੇ
ਉਹ ਕਹਿੰਦੇ ਤੁਸੀਂ ਡੁੱਬੇ ਹੀ ਨਹੀਂ ਹੋ।
ਦਿੱਤਾ ਕੁਛ ਵੀ ਦਿੱਤਾ।
ਸਾਨੂੰ ਆਖੀ ਜਾਂਦੇ ਇੱਥੇ ਤਾਂ ਵਾਧੂ ਆਈ ਤੇ ਗਾਂਹ ਨਹੀਂ ਜਾਂਦਾ।
ਗਾਂਹ ਜਾਣ
ਵੀਰ ਜੀ ਗਾਂ
ਮੇਰਾ
ਗਾਂਹ ਜਾ
ਨਿਕਲ ਜਾਂਦੇ ਆ।
ਵੀ ਨਾ ਕੋਈ ਡੰਗਰਾਂ ਦਾ ਵੰਡ
ਇੱਥੋਂ ਹੁਣ ਤੈਨੂੰ ਲੈ ਜਾਂਦੇ, ਇਹਨਾਂ ਨੇ ਪਾਣੀ ਚ ਲੰਘ ਕੇ ਆਈ ਆ, ਉਹ ਪਿਛਲੇ ਬੰਨੇ ਘਰ
ਤੁਸੀਂ ਹੁਣ ਅੱਗੇ ਚੱਲੇ, ਅੱਗੇ ਚੱਲੇ ਹੋ ਨਾ,
ਹਾਂ
ਤੇ ਕਹਿੰਦੇ ਨੇ ਨਹੀਂ ਜੀ, ਤੁਹਾਡੇ
ਉਹ ਟਰਾਲੀਆਂ ਤੁਹਾਨੂੰ ਮਿਲਣਗੀਆਂ ਰਾਸ਼ਨ ਵਾਲੀਆਂ,
ਕੁਛ
ਇੱਥੋਂ ਇੱਥੋਂ
ਉਹ ਅੱਗੇ ਬਹੁਤ
ਕਿੰਨਾ ਲੱਗਾ ਪਿਆ।
ਲੱਗੇ ਰਸਤਾ ਹੈ
ਦੂਰ ਗਏ ਨਾ।
ਉਹ ਅੱਗੇ ਜਾਣ ਤੇ
ਬੰਨ ਵਾ।
ਚਲੋ ਕੋਈ ਨਹੀਂ, ਹੋਰ ਵੀ ਸਮਾਨ ਹੈਗਾ, ਆਪਣੀ ਨਾ ਗੱਡੀ ਉਹ ਉੱਥੇ ਖੜੀ ਆ, ਹੋਰ ਵੀ
ਠੀਕ ਹੈ।
ਠੀਕ ਹੈ ਭਾਜੀ,
ਆਹ
ਦਿਆਂ, ਕੋਈ ਗੱਲ ਨਹੀਂ,
ਭਾਜੀ ਆ
ਪਿੰਡ ਨੂੰ ਆ ਵੇਲਾ ਕੁਛ ਨਹੀਂ ਮਿਲਿਆ।
ਦੇ ਕੇ ਜਾਵਾਂਗੇ।
ਭਾਜੀ ਤੁਸੀਂ ਦੇਖ ਲਓ, ਇਹ ਘਰ ਨਹੀਂ ਡੁੱਬੇ ਹੈਗੇ।
ਨਹੀਂ ਨਹੀਂ, ਪਾਣੀ ਤਾਂ ਬਹੁਤ ਆ ਯਾਰ।
ਆ ਦੇਖੋ ਇੱਧਰ,
ਹਾਂਜੀ,
ਵੀ ਸਰਕਾਰ ਵੱਲੋਂ ਕੋਈ ਸਹੂਲਤ?
ਕੁਛ ਨਹੀਂ ਸਰਕਾਰ ਨੂੰ ਆਹ ਜਿਹੜੇ ਲਿਆਂਦੇ
ਕੋਈ ਨਹੀਂ ਭਾਜੀ, ਕੁਛ ਵੀ ਸਰਕਾਰ ਇੰਨੀ ਗੰਦੀ ਹੈ
ਸਰਕਾਰ ਮਾਨੋ ਇੱਕੋ ਵੰਡ
ਵੀ ਉਹਨਾਂ ਨੂੰ।
ਨਾ, ਬਹੁਤ
ਵੰਡ ਦਾ ਚੋਕਰ ਮਿਲਿਆ ਈ ਡੰਗਰਾਂ ਨੂੰ ਤੇ ਡੰਗਰਾਂ ਵਾਸਤੇ।
ਤੇ ਰਾਤ ਨੂੰ ਬਈ ਫਿਰ ਇੱਥੇ ਹੀ ਪੈ ਜਾਂਦੇ ਆ
ਹਾਂ।
ਆ ਵੀ ਘਰ ਹੈਗੇ ਵੀਰ ਜੀ।
ਹੈ?
ਟੋਪੇ
ਸਾਰਾ ਪੁੱਛਾਂਗੇ, ਤੂੰ ਵੀਡੀਓ ਬਣਾਈ ਚੱਲਣਾ ਕਿ ਕੱਟਦੀ ਹੈ? ਇੱਕ ਇੱਕ ਫੜਾ ਦੇ ਫਿਰ, ਕੋਈ ਨਹੀਂ।
ਇੱਥੇ ਹੀ ਵੱਢ ਦਈਏ
ਉਹ ਗਾਂ ਉਧਰ ਫੜਾ ਦੇ ਕੁਛ।
ਇੱਧਰ।
ਆ ਵੀਰ ਉਹਨਾਂ ਦੋ ਸਾਡੇ ਕੋ ਆ
ਤੁਹਾਡੇ ਕੋਲ ਵਾਧੂ ਆ? ਤੁਹਾਡੇ ਕੋਲ ਵਾਧੂ ਸਮਾਨ?
ਵਾਧੂ ਵੁਧੂ ਨਹੀਂ, ਕੁਛ ਵੀ ਨਹੀਂ ਆਇਆ ਸਾਡੇ।
ਨਹੀਂ, ਨਾਲੇ ਨੇ ਉਧਰ ਦੇ ਦੇ।
ਕੁਛ ਨਹੀਂ ਆਂਦਾ।
ਨਹੀਂ, ਮਾਂ ਕੋ ਉਧਰ ਆਂਦੇ ਬੰਨ ਤਾਂ।
ਆ ਵੀ ਭਾਜੀ ਕਰ ਰਿਹਾ ਹੈਗਾ।
ਕਾ ਘਰ
ਹਾਂ, ਅਸੀਂ ਵਾਧੂ ਦੀ ਨਹੀਂ ਗੱਲ ਕਰਦੇ ਪਏ।
ਘਰ ਤੁਹਾਨੂੰ ਦੱਸਾਂਗੇ
ਇੱਥੇ ਵੀਰ ਜੀ ਅੱਗੇ ਪਾਣੀ ਥੋੜਾ ਜਿਹਾ ਜ਼ਿਆਦਾ ਹੈ।
ਫੁੱਟ ਤੇ ਕੋਈ ਨਹੀਂ ਥੋੜਾ।
ਚੱਲ ਉਧਰ ਵੀ ਦੇ ਦਈਏ।
ਵੀਰ ਜੀ, ਅਸੀਂ ਤਾਂ ਇਹ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਜਿਹੜੇ ਡੁੱਬੇ ਆ ਉਹਨਾਂ ਨੂੰ ਹੀ ਦੇ ਦੇਣ।
ਇਹ ਨਹੀਂ ਅਸੀਂ ਡਬਲ ਨਹੀਂ ਦਿਵਾਣਾ ਕਿਸੇ ਉਹਨੂੰ ਦੇ ਦੇ।
ਹੂੰ ਇੱਥੇ ਮਾੜਾ ਸਾਨੂੰ ਦੱਸ ਦਿਓ ਕਿਤੇ ਜਾ ਜੂ ਨਾ ਪਈਏ।
ਹਾਂ, ਨਹੀਂ ਭਾਜੀ, ਇਹ ਰੋਡ ਹੀ ਆ, ਇਹ ਸਾਈਡਾਂ ਤੇ ਪਾਣੀ ਜ਼ਿਆਦਾ, ਇੱਥੇ ਵਿੱਚ ਤੁਰੇ ਹੋ
ਤੇ ਬਾਈ ਇੱਥੇ ਫਿਰ ਝੋਨਾ ਹੀ ਸੀਗਾ ਸਾਰਾ ਇੱਧਰ?
ਭਾਜੀ। ਝੋਨਾ ਇੱਥੇ ਆ ਤੁਹਾਨੂੰ ਥੋੜਾ ਥੋੜਾ ਦਿਸੂਗਾ ਇੱਥੇ ਨਾ ਡੂੰਘਾ ਐਵੇਂ ਆ ਡੂੰਘਾ ਥਾਂ
ਝੋਨਾ ਹੀ ਆਪਣਾ ਖੇਤ ਆ ਉਹ ਅੱਗੇ ਹੈ, ਇੰਨਾ ਇੰਨਾ ਪਾਣੀ ਹੈ।
ਆ ਭਾਜੀ। ਘਰ ਨਾ ਗੱਟੇ ਨਾ ਲਾਉਂਦੇ ਤਾਂ ਘਰ ਹੀ ਰੁੜ ਜਾਣਾ ਸੀਗਾ।
ਆ ਜਾਓ, ਆਏ
ਆਇਆ ਹੋਇਆ ਆ ਘਰ
ਸਾਡੇ ਤਾਂ ਗਾਂਹ ਗਏ ਵੇ ਆ, ਗਾਂਹ ਹੀ ਲੰਘ ਇਹਨਾਂ ਨੂੰ ਵਿਚਾਰਿਆਂ ਨੂੰ
ਆਪਣਾ ਘਰ ਆ ਜੀ।
ਨਹੀਂ ਤੁਹਾਡੇ ਕੋਲ?
ਕਿੰਨਾ ਲੜੇ ਮੇਲ ਨੂੰ ਮਿਲਦਾ ਹੀ ਨਹੀਂ ਕੁਛ।
ਸਾਡੇ ਮੁੰਡੇ ਗਾਂਹ ਲੰਘ ਗਏ, ਇਹਨਾਂ ਨੂੰ ਦੇ ਦਿਓ।
ਇਹਨਾਂ ਨੂੰ ਦੇ।
ਅੱਛਾ, ਤੁਹਾਡੇ ਤੁਸੀਂ ਆਏ ਸੀ ਸੇਵਾ ਵਾਸਤੇ ਜੀ?
ਹਾਂਜੀ, ਸਾਡੇ ਮੁੰਡੇ
ਹਾਂ, ਸੇਵਾ ਵਾਸਤੇ ਆਏ ਸੀ,
ਇੱਧਰ ਆਓ ਜੀ।
ਗਾਂਹ ਲੰਘ ਗਏ,
ਤੁਸੀਂ
ਇਹਨਾਂ ਨੂੰ ਦੋ ਤੁਸੀਂ।
ਇਹ ਖੜੇ ਆ।
ਕਿਹੜੇ ਏਰੀਏ ਤੋਂ ਜੀ ਤੁਸੀਂ?
ਅਸੀਂ ਮੋਗੇ ਤੋਂ।
ਕਿਹੜਾ ਪਿੰਡ ਜੀ?
ਮੋਗਾ ਹੀ ਆ।
ਅਸੀਂ ਖਾਸ ਹੀ ਮੋਗੇ ਤੋਂ ਵੀਰੇ।
ਬਹੁਤ ਵਧੀਆ ਗੱਲ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕੈਮਰਾਮੈਨ ਇੱਧਰ ਲਿਆਓ।
ਸਾਈਡ ਤੇ
ਆ ਸਾਡੀਆਂ ਭੈਣਾਂ ਵੀ ਸੇਵਾ ਵਾਸਤੇ ਆਈਆਂ। ਇਹ ਮੋਗੇ, ਖਾਸ ਸ਼ਹਿਰ ਮੋਗੇ ਤੋਂ ਜੀ। ਬਹੁਤ ਵਧੀਆ ਗੱਲ ਆ ਜੀ। ਸਾਰਾ ਪਰਿਵਾਰ ਹੀ ਆਇਆ ਜੀ, ਸਾਰੇ ਪਿੰਡ ਦੇ ਸਾਰੇ?
ਹਾਂਜੀ ਹਾਂਜੀ, ਸਾਰੇ ਗਏ ਵੇ।
ਹਾਂਜੀ, ਬੱਚੇ ਗਾਂਹ ਗਏ ਵੀ ਆ।
ਅੱਛਾ, ਤੁਸੀਂ ਮੋਗੇ ਤੋਂ ਜੀ?
ਹਾਂਜੀ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਜੀ। ਜਿਹੜੀ ਕੁਦਰਤ ਦੀ ਮਾਰ ਤਾਂ
ਇਹ ਕਹਿੰਦੇ ਸਾਡੇ ਕੋਲ ਖੜਦਾ ਹੀ ਨਹੀਂਗਾ ਕੋਈ, ਗਾਂਹ ਹੀ ਲੰਘੀ ਜਾਂਦੇ ਆ, ਗਾਂਹ ਹੀ ਲੰਘੀ
ਹਾਂਜੀ।
ਹਾਂਜੀ ਹਾਂ,
ਜਾਂਦੇ ਆ।
ਉਹ ਸਾਨੂੰ
ਅਸੀਂ ਵੀ ਉੱਥੇ ਪੁੱਛ ਕੇ ਆਏ ਆ ਜੀ।
ਹਾਂ।
ਵੀਰੇ, ਉਹ ਤਾਂ ਆਉਣ ਨਹੀਂ ਦਿੰਦੇ ਸੀ ਸਾਨੂੰ, ਕਹਿੰਦੇ ਸਮਾਨ ਉੱਥੇ ਹੀ ਫੜਾ ਦਿਓ।
ਗਾਂਹ ਪਿੰਡ ਕੋਈ ਨਹੀਂ ਆ ਗਏ।
ਮੈਂ ਕਿਹਾ ਅਸੀਂ ਆਪ ਜਾਣਾ ਵਾ।
ਨਹੀਂ, ਸਾਨੂੰ ਆਂਦੇ ਸੁਣਨ ਨੂੰ ਤਾਂ ਵਾਧੂ ਮਿਲੀ ਜਾਂਦੇ, ਨੇੜੇ ਨੇੜੇ ਤਾਂ ਇੱਥੇ ਮੁੜ ਜਾਂਦੇ।
ਆ ਇੱਕ ਇੱਧਰ ਵੀ, ਇੱਧਰ ਵੀ,
ਨਾ, ਸਾਨੂੰ ਨਹੀਂ ਦਿੰਦੇ, ਸਾਨੂੰ ਵੀ ਨਹੀਂ ਲੰਘਣ ਦਿੰਦੇ ਸੀ, ਉਹ ਕਹਿੰਦੇ ਇੱਥੇ ਹੀ ਰਹੀਓ।
ਇੱਥੇ ਭਾਜੀ ਕੁਛ ਨਹੀਂ ਦੇ ਕੇ ਜਾਂਦੇ, ਅੱਗੇ ਟਰਾਲੀਆਂ ਲੰਘ ਜਾਂਦੀਆਂ
ਉਹ ਵੇਖ ਪਿੱਛੇ
ਆ ਗਿਆ
ਭਾਜੀ। ਉਹ
ਆ ਵੀਰੇ, ਇੱਕ ਦੀ ਕੁੜੀ ਵੀ ਆ ਗਈ ਆ।
ਭਾਜੀ, ਉਹ ਗੱਲ ਇਹੀ ਕਰਦੇ ਆ ਬਈ ਇੱਥੇ ਕਿਹੜੇ ਡੁੱਬੇ ਆ। ਜਿਹੜਾ ਆਂਦਾ ਨਾ ਇਹੀ ਗੱਲ ਕਹਿੰਦਾ, ਇੱਥੇ ਕਿਹੜੇ ਡੁੱਬੇ ਆ। ਹੁਣ ਤੁਸੀਂ ਦੇਖ ਲਓ, ਇੱਥੇ
ਕੋਈ ਗੱਲ ਨਹੀਂ, ਸਾਰਾ ਸਮਾਨ ਹੀ ਇੱਥੇ ਡਿੱਗ
ਤੁਸੀਂ ਪਹਿਲੇ ਦਿਨ ਹੀ ਆਏ ਹੋ ਜੀ?
ਨਹੀਂ ਡੁੱਬੇ।
ਹਾਂਜੀ ਵੀਰੇ, ਪਹਿਲੇ ਪ੍ਰਸ਼ਾਦਾ ਬਣ ਕੇ ਆਉਂਦਾ ਵੀਰੇ।
ਤੁਸੀਂ ਫਿਰ ਤੁਸੀਂ ਫਿਰ ਕਾਹਦੀ ਸੇਵਾ ਕਰ ਰਹੇ ਹੋ ਜੀ? ਪ੍ਰਸ਼ਾਦੇ ਲਿਆਏ ਜੀ ਅੱਜ ਵੀ?
ਨਹੀਂ ਵੀਰੇ, ਅਸੀਂ ਅਸੀਂ ਰਾਸ਼ਨ ਲਿਆਏ ਆ,
ਕੱਲ ਆਇਆ ਸੀ ਪ੍ਰਸ਼ਾਦਾ ਜੀ।
ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ।
ਫਰੂਟ ਵਗੈਰਾ ਲੈ ਆਂਦਾ ਬੱਚੇ।
ਅਸੀਂ ਤਾਂ ਫਰੀਦਕੋਟ ਤੋਂ ਆ ਜੀ।
ਅੱਛਾ ਜੀ, ਕੋਈ ਨਾ, ਗਵਾਂਢੀ ਆ ਵੀਰੇ।
ਤੇ ਹਾਂਜੀ ਹਾਂਜੀ। ਬਾਈ ਕੋਈ ਰਹਿ ਤਾਂ ਨਹੀਂ ਗਿਆ ਤੁਹਾਡੇ ਚੋਂ?
ਨਹੀਂ ਨਹੀਂ, ਕੋਈ ਗੱਲ ਨਹੀਂ,
ਕੋਈ ਨਹੀਂ, ਹੋਰ ਪਿਆ ਸਮਾਨ।
ਇਹਨਾਂ ਨੂੰ ਹੋਰ ਲੈ ਲਓ, ਕੋਈ ਨਾ, ਤੁਹਾਡੇ ਬੱਚੇ ਆ।
ਉਹ ਨਾ ਗੱਡੀ ਆਈ ਨਹੀਂ, ਪਾਣੀ ਜ਼ਿਆਦੇ ਸੀ, ਟਰੈਕਟਰ ਤਾਂ ਆ ਜਾਂਦਾ।
ਉਹ ਬੈਠਾ ਖਾਲੀ ਹੈ।
ਲੈ ਲਓ ਇੱਕ।
ਤੇ
ਜਵਾਕ।
ਚੱਲ ਮਾੜਾ ਜਿਹਾ ਗਾਂਹ ਜਾ ਰੁਕੀ ਆ।
ਲੈ ਲਓ ਵੀਰੇ, ਤੁਰੀਏ ਤੁਹਾਡੇ ਨਾਲ?
ਹਾਂ ਯਾਰ, ਨਾਲ ਸਾਨੂੰ ਅਸੀਂ ਭਾਵੇਂ ਵਿੱਚ ਰੁੜ ਜੀਏ ਯਾਰ।
ਆਇਓ,
ਤੁਰਾਂਗੇ ਯਾਰ ਤੁਹਾਨੂੰ ਹੀ।
ਅੱਗੇ ਅੱਗੇ ਚੱਲੋ ਸਾਡੇ ਮਾੜਾ ਜਿਹਾ।
ਮੇਰਾ ਘਰ ਉਧਰ ਹੀ ਆ ਭਾਜੀ ਪਰੇ, ਮੈਂ ਤਾਂ ਇੱਧਰ ਤੁਹਾਡੇ ਨਾਲ ਚੱਲ ਜਾਣਾ। ਆ ਮੇਰਾ ਤਾਂ ਪੁੱਕੇ ਥਾਂ ਤੇ ਘਰ ਆ, ਮੈਂ ਐਵੇਂ ਕਹੀ ਜਾਵਾਂ ਮੈਂ ਡੁੱਬਿਆ, ਮੇਰੇ ਨਹੀਂ ਪੈਣਾ।
ਤੁਸੀਂ ਕਿੱਧਰ ਬ- ਬੈਠੀ ਦਾ ਨਹੀਂ ਆਏ?
ਬਿਜਲੀ ਬੰਦ ਕੀਤੀ ਹੁਣ ਬੰਦ ਕੀਤੀ ਆ ਜਦੋਂ ਰਾਤ ਨੂੰ ਲੋ
ਇਹੀ ਪਿੰਡ ਆ। ਕੁੱਤਾ ਵੇਖੋ ਬਈ ਇੱਧਰ।
ਆਹ ਫੱਟ ਦੇ ਕੰਮ ਗਲਤ ਨਹੀਂ ਕਰਨਾ ਲੋਕਾਂ ਵਾਸਤੇ।
ਆ ਛੋਰਾ, ਤੂੰ ਨਾ ਕੈਮਰੇ 'ਚ ਨਾ ਰਹਿ ਜੀ।
ਇਹ ਚੀਜ਼ ਆਉਂਦੀ ਹੈ।
ਤੇ ਇੱਥੋਂ ਨਾ ਪਾਣੀ ਤੇਜ਼ ਬਹੁਤ ਆ।
ਪਰੇ ਨਾ ਜਾਇਆ ਜੀ ਇੱਥੇ।
ਅੱਛਾ,
ਹਾਂਜੀ, ਇੱਥੇ ਸੈਂਟਰ 'ਚ ਤੁਰੇ ਆ।
ਆ ਇੱਧਰ ਮਾਰੀ ਕੈਮਰਾ ਤੇ ਇੱਧਰ ਨਿਗਾਹ ਰੱਖ। ਆਹ ਵੇਖੋ ਜੀ, ਇੱਧਰ ਪਾਣੀ ਕਿੰਨਾ ਤੇਜ਼ ਆਈ ਜਾਂਦਾ, ਥੱਲੋਂ ਪੈਰ ਜਿਹੜੇ ਉਖੜਦੇ ਆ।
ਝੋਨਾ ਸੀਗਾ ਭਾਜੀ ਇੱਥੇ। ਹਾਂਜੀ,
ਆ ਤਾਂ ਯਾਰ ਡਰ ਹੀ ਆਉਂਦਾ ਬਈ,
ਨਹੀਂ ਭਾਈ, ਕੋਈ ਚੱਕਰ ਨਹੀਂਗਾ, ਡਰਨ ਦੀ ਨੀ ਲੋੜ।
ਇਹ ਕਸੀਲਾ ਪਾਣੀ ਦੇ ਗਿਆ।
ਹਾਂਜੀ, ਨਹੀਂ, ਉੱਥੇ ਥੋੜਾ ਤੇਜ਼ ਆਊਗਾ ਬਾਹਰ, ਜ਼ਿਆਦਾ ਨਹੀਂ ਆਉਂਦਾ ਜਿੰਨਾ ਤੁਹਾਨੂੰ ਆਉਣਾ ਵਾ ਨਾ।
ਪੂਰਾ ਤੇਜ਼ ਆ। ਹੁਣ ਗਾਂ ਤੁਸੀਂ ਤਾਂ ਐ ਨਾ ਗਿੱਜੇ ਜੇ ਪਏ ਆ,
ਨਹੀਂ, ਕੋਈ ਗੱਲ ਨਹੀਂ ਭਾਜੀ, ਅਸੀਂ ਤੁਹਾਡੇ ਨਾਲ ਆ।
ਮੈਨੂੰ ਸ਼ੋਰ ਕੈਮਰਾਮੈਨ ਦਾ ਬੜਾ ਡਰ ਆ।
ਉੱਥੇ ਕੋਈ ਬੰਦਾ ਨਹੀਂ ਅੱਪੜਦਾ। ਪੰਜ ਘਰ ਨੇ ਉਹ।
ਇਹ ਬਾਈ ਫਿਰ ਸਿੱਧਾ ਆਉਂਦਾ ਦਰਿਆ ਚੋਂ ਹੀ,
ਹਾਂਜੀ,
ਹਾਂਜੀ ਭਾਈ।
ਉਹਦਾ ਬੰਨ ਟੁੱਟ ਗਿਆ,
ਉਹ ਪੰਜਾਂ ਘਰਾਂ ਦੀ ਫੋਟੋ ਲੈ ਲੈ।
ਹਾਂਜੀ, ਪਿੱਛੇ ਤੋਂ ਬੰਨ ਟੁੱਟਿਆ। ਅਸੀਂ ਉੱਥੇ ਤਾਂ ਨਾ ਉਧਰ ਕੱਚਾ ਰਸਤਾ, ਉਧਰ ਨਹੀਂ ਜਾਂਦੇ ਕੋਈ ਵੀ।
ਉੱਥੇ ਬੰਦੇ ਵੀ ਬੈਠੇ ਆ
ਹਾਂਜੀ, ਬੈਠੇ ਆ ਬੰਦੇ।
ਬੈਠੇ ਨੇ, ਪਾਣੀ ਵਿੱਚ ਵੜਿਆ ਬੰਦਾ ਘਰਾਂ।
ਅਸੀਂ ਉੱਥੇ ਜਾਣ ਦਾ ਨਹੀਂ ਪ੍ਰਬੰਧ ਹੈਗਾ ਤੇ ਇੰਨੀ ਕਿਰਪਾ ਕਰਿਆ ਜੇ ਭਾਜੀ,
ਪੰਜ ਜਣੇ
ਯਾਰ।
ਉਹ ਨਾ ਜਿਹੜੇ ਬੰਦੇ ਆ ਉਹ ਇਹਨਾਂ ਦੇ ਚਾਚੇ ਦੇ ਹੀ ਆ।
ਹਾਂ ਹਾਂ, ਤੇ ਸਾਨੂੰ
ਜੇ ਕੁਛ ਦੇਣਾ ਤੇ ਇੱਥੇ ਉਹਨਾਂ ਪਹੁੰਚਾ ਦੇਵਾਂਗੇ ਤੇ
ਅਸੀਂ ਉੱਥੇ ਪਹੁੰਚਾ ਦੇਵਾਂਗੇ।
ਸਾਨੂੰ ਬੋਟ
ਤੁਸੀਂ ਜਾਣਾ ਜੇ ਤੁਹਾਨੂੰ ਇਹਨਾਂ ਇਹਨਾਂ ਪਾਣੀ ਆਊਗਾ ਉੱਥੇ।
ਬੋਟ ਬਾਟ ਹੈਗੀ, ਉਹਦੇ ਬਹਿ ਕੇ ਜਾ ਵੜਦੇ ਆ ਅਸੀਂ।
ਉਧਰ ਨਹੀਂ ਹੈਗੀ ਭਾਜੀ, ਮੈਂ ਤੁਹਾਨੂੰ ਗੱਲ ਦੱਸਦਾ, ਇੱਧਰ ਹੈਗੇ ਭਾਈ ਤਗੜੇ ਲੋਕ ਅੱਗੇ, ਉਹ ਨਾ ਬੂਟ ਲਈ ਸੀ ਆਪ ਨੂੰ ਤੇ ਸਾਡੇ ਬੜੀ।
ਟੂਬ ਟਾਪ ਹੈ ਨੀ ਗੀ। ਇਹਨਾਂ ਨੂੰ ਸੱਦੋ ਖਮੜ
ਆਪਾਂ ਘਰੇ ਚੱਲੇ ਹੁੰਨੇ ਆ, ਕਿੱਡੀ ਗੱਲ ਆ।
ਆ ਜਾਓ ਘਰੇ, ਆ ਜਾਓ।
ਇੱਥੇ ਵੇਖ ਲਈ, ਖਾਲੀ ਖੁਲੀ ਤਾਂ ਨਹੀਂ।
ਇੱਥੇ ਥੋੜਾ ਨਹੀਂ ਨਹੀਂ ਚੱਲ, ਇਹ ਥੋੜਾ ਜਿਹਾ ਪਾਣੀ ਹੋ ਗਿਆ, ਠੀਕ ਹੀ ਹੈ। ਚਲੋ ਆ ਜਾਓ ਵੀਰ ਜੀ,
ਇੱਥੇ ਖੜ ਕੇ ਫਾ ਆਹ ਵੇਖ ਸਕਦੇ ਹੋ ਜੀ, ਪਾਣੀ ਕਿੰਨਾ ਤੇਜ਼ ਆਈ ਜਾਂਦਾ ਸਾਹਮਣੇ ਦਰਿਆ 'ਚ। ਉਹਦੇ ਆ ਘਰ ਉੱਚਾ ਸੀਗਾ, ਘਰ ਦੀ ਜਿਹੜੀ ਆ ਬਚਤ ਆ ਜੇ ਵਿੱਚ ਪਾਣੀ ਜਾਣ ਤੋਂ। ਤੇ ਆ ਸਾਹਮਣੇ ਵੇਖ ਸਕਦੇ ਹੋ ਤੁਸੀਂ, ਬਹੁਤ ਤੇਜ਼ ਪਾਣੀ ਆ ਜਿਹੜਾ ਜਾਈ ਜਾਂਦਾ। ਬਾਕੀ ਤੁਹਾਨੂੰ ਵਿਖਾਉਣੇ ਆ ਘਰ ਦਾ ਮਾਹੌਲ। ਸਤਿ ਸ੍ਰੀ ਅਕਾਲ ਜੀ
ਆ ਜਾਓ।
ਮਾਤਾ, ਕਿਵੇਂ ਠੀਕ ਠਾਕ ਹੋ ਜੀ? ਪਸ਼ੂਆਂ ਨੂੰ ਫਿਰ ਕੀ ਪਾਈ ਜਾਂਦੇ ਜੀ?
ਚਾਰਾ ਚੂਰਾ ਮਿਲ ਜਾਂਦਾ।
ਵਿਚਾਰੇ ਵੇਂਦੇ ਦੇ ਜਾਂਦੇ।
ਨਹੀਂ, ਉਹ ਕੋੜੇ ਵੀ।
ਮਾਤਾ ਜੀ, ਪਹੁੰਚ ਗਈ ਸਰਕਾਰ ਦੀ ਮਦਦ ਕੋਈ ਜੀ?
ਚੱਲ ਬਸ ਵੇ ਇੱਕ ਇਹ ਤਾਂ ਵਿਚਾਰੀਆਂ ਉਧਰੋਂ ਆਈਆਂ ਨੇ।
ਨਹੀਂ ਸੋਨੂੰ ਕੋਈ ਫਿਰ ਰੋਟੀ ਪਾਣੀ ਦਾ ਜੀ
ਉਹ ਬਣਾ ਲਈ ਤਾਂ ਘਰੇ ਵਾਧੂ ਕੁਛ ਹੈਗਾ।
ਘਰੇ ਬਣਾ ਲੈਣਾ ਜੀ?
ਹਾਂ, ਬਣਾ ਲਈ।
ਚਲੋ, ਕੋਈ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਜੀ?
ਠੀਕ ਹੈ ਜੀ।
ਮਿਲੀ ਜਾਂਦਾ ਹੈ, ਅਗਾਂਹ ਲੰਘੀ ਜਾਂਦਾ ਹੈ ਤੇ ਆਪਾਂ ਮਿਲੇ ਵਰਗਾ ਜਦੋਂ ਦੂਜਿਆਂ ਨੂੰ ਮਿਲੀ ਜਾਂਦਾ, ਆਪਾਂ ਨੂੰ ਮਿਲੀ
ਡੰਗਰ ਕੁਝ ਬੰਨ ਤੇ ਕੱਢ ਲੈਣੇ, ਇੱਕ ਮਿਲਦਾ ਡੰਗਰ ਇੱਥੇ ਰੱਖ ਲਿਆ ਵੀ ਉਹ ਚੋਣ ਤੋਂ।
ਚਲੋ,
ਜਾਂਦਾ, ਆਪਣਾ ਪਿਆ ਹੈ।
ਹਾਂ
ਗੁਰੂ ਮਹਾਰਾਜ ਕਰੂ ਕਿਰਪਾ ਜੀ, ਇਹੋ ਜਿਹੇ ਦਿਨ ਥੋੜੀ ਰਹਿਣਗੇ, ਹਫ਼ਤੇ ਦੀ ਗੱਲ
ਹਾਂ, ਨਾ ਰੱਬ
ਤੇ ਊਂ
ਆ ਜੀ।
ਇਹੋ ਜਿਹੇ ਦਿਨ ਤਾਂ ਲਿਆਵੇ ਹੀ ਨਾ।
ਜਾਣੀ ਆਪਣਾ ਘਰ ਉੱਚਾ ਕਰਕੇ ਪਾਣੀ ਦੀ ਵੈਸੇ ਤਾਂ ਬਚਤ ਹੈ ਜੀ।
ਹਾਂ ਹਾਂ,
ਹਾਂਜੀ ਭਾਈ,
ਹਾਂਜੀ, ਬਸ
ਵੈਸੇ ਬਚਤ ਲੋੜ ਬਾਸੇ ਵਾਧੂ
ਨਹੀਂ
ਅੱਧੇ ਡੰਗਰ ਕੋਈ ਬੰਨ ਤੇ ਕੱਢੇ ਆਏ।
ਏ, ਕੋਠੀ ਨੂੰ ਵਾਧੂ।
ਨਹੀਂ, ਜਿਵੇਂ ਹੁਣ ਪਾਣੀ ਇਹ ਨਾਲ ਲੰਘੀ ਜਾਂਦਾ ਇੰਨਾ ਉੱਚਾ ਉੱਚਾ ਵੀ ਨੀਆਂ ਨੂਆਂ ਦਾ ਤਾਂ ਕੋਈ ਡਰ ਨਹੀਂ ਹੈ।
ਕੋਈ ਨਹੀਂ, ਕੋਈ ਨਹੀਂ ਡਰ। ਪਿਛਲੀ ਵਾਰ ਵੀ ਇਹ ਉਹਨੀ
ਅੱਗੇ ਜਦੋਂ ਦੋ ਹਜ਼ਾਰ ਤੇਈ ਚ ਆਇਆ, ਉਦੋਂ ਬਹਿ ਗਈ ਸੀ ਵੀ ਅੰਦਰ
ਅੱਛਾ ਜੀ,
ਕੋ ਬਹਿ ਗਈ।
ਥਾਂ ਬਹਿ ਗਈ, ਫਿਰ ਕਟਾਈ ਕਰਕੇ ਫਿਰ ਉੱਚਾ ਕਰ
ਉਦੋਂ ਤੇੜ ਆ ਗਈ ਭਾਈ ਕੋਠੀ ਨੂੰ ਨਾ।
ਇਹ ਹੁਣ ਦੁਬਾਰਾ ਪਾਇਆ ਜੀ?
ਨਾ ਨਾ, ਸੰਭਾਲ ਲੈ ਸੀ ਉਹ
ਨਹੀਂ, ਉਹੋ ਹੀ ਕਮਰੇ ਵਿੱਚ ਕਰ ਲੈਣ, ਕੰਧਾ ਕੁੰਦਾ
ਵਿੱਚੋਂ ਜਗ੍ਹਾ ਜਗ੍ਹਾ ਬਹਿ ਗਈ ਸੀ।
ਆ ਪਿੱਛੇ ਉਦੋਂ ਤਾਂ ਤੇਈ ਤੇ ਕੰਧਾ ਡਿੱਗ
ਪਾਸਾ ਕਰਕੇ।
ਆਹ ਤਾਂ ਕੰਧਾਂ ਡਿੱਗ ਪਈਆਂ ਸੀ ਉਦੋਂ।
ਪਈਆਂ ਸੀ ਨਾ। ਸਾਰੀ ਡਿੱਗ ਪਈ।
ਆ ਨਵੀਂ ਕੀਤੀ ਭਾਈ, ਚਾਰ ਦੀਵਾਰੀ ਸਾਰੀ।
ਠੀਕ ਹੈ। ਨਹੀਂ, ਇਹ ਇਸ ਸਾਲ ਜ਼ਿਆਦਾ ਹੈ ਪਾਣੀ ਤੇਜ਼ੀ ਨਾਲ ਤਾਂ ਜੀ,
ਹੁਣ ਜ਼ਿਆਦਾ।
ਹਾਂ
ਐਤਕੀ ਜ਼ਿਆਦਾ ਜੀ।
ਤੇ ਡੰਗਰ ਜਿਹੜੇ ਵਿਚਾਰੇ ਨਹੀਂ ਮਿਲਦੇ ਸੀ, ਉਹ ਕੱਢ
ਚਲੋ ਕੁਦਰਤ ਦੀ ਮਾਰ ਆ ਜੀ, ਕੁਦਰਤ ਅੱਗੇ ਜ਼ੋਰ ਨਹੀਂ, ਵਾਹਿਗੁਰੂ ਕਰੂਗਾ ਭਲੀ ਜੀ।
ਹਾਂਜੀ ਹਾਂਜੀ ਭਾਜੀ, ਠੀਕ ਹੈ ਭਾਜੀ।
ਉਹ ਚੋ ਲਈਦੇ।
ਬਾਕੀ ਅਸੀਂ ਜਿੰਨੇ ਜੋਗੇ ਆ ਜੀ।
ਸ਼ੋਖਰ ਵੇ ਭਰਾਵਾ, ਤੁਹਾਨੂੰ ਵੀ ਰੱਬ ਜ਼ਿਆਦਾ ਦੇਵੇ।
ਤੇ ਸਰਕਾਰਾਂ ਦਾ ਭਾਜੀ ਕੁਛ ਨਹੀਂ ਦੇ ਰਹੀਆਂ ਇਹ।
ਤਾਂ ਤਾਂ ਆਪਦਾ ਢਿੱਡ ਉਹਨਾਂ ਦਾ ਤਾਂ ਪੂਰਾ ਨਹੀਂ ਹੁੰਦਾ।
ਨਹੀਂ, ਤੁਹਾਡਾ ਧੰਨਵਾਦ ਵੀਰ, ਜਿਹੜਾ ਇਸ ਤਰ੍ਹਾਂ ਘਰਾਂ 'ਚ ਤੁਰੇ ਫਿਰਦੇ ਜੀ ਨਾਲ।
ਬਹੁਤ ਮਿਹਰਬਾਨੀ ਤੁਹਾਡੀ ਭਾਜੀ।
ਕੀ ਹੋ ਗਿਆ?
ਅੱਛਾ, ਫੀਡ ਫੀਡ ਕੋਈ ਗੱਲ ਨਹੀਂ, ਫੀਡ ਵੀ ਕਰ ਦਿੰਦੇ ਹੱਲ।
ਹਾਂਜੀ, ਕਰ ਦਿੰਦੇ ਆ ਜੀ।
ਇੱਕ ਇੱਕ ਤੋੜਾ ਹੀ ਮਾਤਾ ਕਹਿੰਦੀ ਸਾਨੂੰ ਮਿਲਿਆ ਸੀ ਫੀਡ ਦਾ।
ਹਾਂਜੀ,
ਇਹ ਦੂਜਾ ਲਾਈਵ ਚੱਲਦਾ ਨਾ?
ਨਹੀਂ ਨਹੀਂ, ਲਾਈਵ ਲੂਵ ਤਾਂ ਨਹੀਂ ਬਈ, ਇਹ ਤਾਂ ਬਾਅਦ ਚ ਪਾਉਣੀ ਹੈ ਵੀਡੀਓ, ਵਲੌਗ ਆ।
ਅੱਛਾ, ਤੇ ਉਹ ਦੂਜਾ ਆਪਣਾ ਉਧਰ ਇੱਧਰ ਬੰਦ, ਫਿਰ ਉਧਰ ਵਿਖਾਵਾਂਗੇ ਤੁਹਾਨੂੰ ਮੌਕਾ ਚੰਗਾ।
ਹਾਂ, ਕੋਈ ਨਹੀਂ ਕੋਈ ਨਹੀਂ।
ਆਪਣੇ ਕਮਰਿਆਂ 'ਚ ਪੰਜ ਪੰਜ ਫੁੱਟ ਆ ਪਾਣੀ ਘਰੇ, ਆਪਣਾ ਬੰਨ ਦੇ ਨਾਲ ਹੀ।
ਅੱਛਾ, ਕਿੱਥੇ ਘਰ ਆਪਣਾ? ਤੇ ਲੈ ਕੇ ਕਾਹਤੇ ਜਾਓਗੇ ਸਾਨੂੰ ਬਈ?
ਬੰਨ ਦੇ ਨਾਲ
ਉਹ ਬੰਨ ਬੰਨ ਬਣ ਜਾ ਕੇ
ਉਹ ਤੁਹਾਨੂੰ ਉੱਪਰ ਉੱਪਰ ਹੀ ਸੁੱਕੇ ਥਾਂ ਤੇ ਲੈ ਜਾਂਗੇ। ਤੇ ਤੁਸੀਂ ਜੇ ਵੀਡੀਓ ਬਣਾਣੀ ਪਾਣੀ ਹੈ ਤੇ ਥੋੜਾ ਜਿਹਾ ਵੜ ਜਾਇਆ ਜੇ, ਉੱਥੇ ਘੱਟ ਪਾਣੀ ਹੋਊਗਾ, ਤੇ ਜਿੱਥੇ ਜ਼ਿਆਦਾ ਪਾਣੀ ਹੋਊਗਾ ਉੱਥੇ ਨਹੀਂ ਤੁਹਾਨੂੰ ਲੈ ਕੇ ਜਾਂਦੇ ਜੀ।
ਉੱਥੇ ਗੱਠਾ ਯਾਰ ਪੁੱਟੀਆਂ ਜਾਂਦੀਆਂ, ਉੱਥੋਂ ਗੱਠੇ ਕੋਈ ਦਿੰਦਾ ਨਹੀਂ ਸਾਨੂੰ। ਉੱਥੇ ਗੱਠਾ ਤਾਂ ਬਾਰਾਂ ਨਹੀਂ ਖਾਂਦੀਆਂ, ਇੱਥੇ ਆਉਂਦਾ ਨਹੀਂ।
ਇੱਧਰ ਦੇਖ ਸਕਦੇ ਹੋ, ਇੱਕ ਮਿੰਟ ਬਈ ਮੈਨੂੰ ਬੁਲਾਇਓ, ਇੱਕ ਮਿੰਟ।
ਬੋਲੋ ਜੀ।
ਇੱਧਰ ਦੇਖ ਸਕਦੇ ਹੋ ਜੀ, ਇਹ ਮਾਤਾ ਸਾਡੇ ਖੜੀ ਆ ਵਿਚਾਰੀ ਬਾਹਰ ਚ, ਤੇ ਸਾਰੇ ਘਰ ਦੇ ਵਿੱਚ ਪਾਣੀ ਆ ਗਿਆ। ਸਤਿ ਸ਼੍ਰੀ ਅਕਾਲ ਜੀ।
ਆ ਨੀਂਦ ਆ ਫੇ ਆ ਬਹਿ ਗਈ ਸਾਰੀ।
ਮਾਤਾ, ਕਿਵੇਂ ਠੀਕ ਠਾਕ?
ਠੀਕ ਠਾਕ ਆ।
ਤੇ ਕਿਵੇਂ ਸਾਰਾ ਹੀ ਭਰ ਗਿਆ ਆਪਣਾ ਘਰ ਤਾਂ?
ਸਾਰਾ ਅੰਦਰ ਵੇਖ ਲਓ।
ਅੰਦਰ ਕੋਈ ਟੋਆ ਟਾਹ ਤਾਂ ਨਹੀਂ ਜੀ?
ਨਹੀਂ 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 ਨਹੀਂ,
ਆਹ ਦੇਖ ਸਕਦੇ ਹੋ ਤੁਸੀਂ।
ਤੂੰ ਵੇਖਣ ਤਾਂ ਕੋਈ ਮੁੱਲ ਨਹੀਂ, ਤੂੰ ਆਪ ਕਰ।
ਤੁਹਾਡੇ ਨਾਲ ਚੱਲ।
ਤੇ ਵੈਸੇ ਬਚਦਾ ਹੀ ਕੋਈ ਕੰਧ ਕੰਧ ਡਿੱਗਣ ਤੋਂ ਜੀ?
ਆ ਜਾਓ ਭਾਈ, ਦੇਖ ਆਣੇ ਅੰਦਰ।
ਕੰਧ ਤਾਂ ਜੇ ਬਚੀ ਹੈ ਤੇ ਉਂਝ ਨਹੀਂ ਨਹੀਂ ਕੋਈ ਚਾਰਾ ਆਂਦਾ ਨਹੀਂ
ਇੱਥੇ ਦੇਖਿਆ ਮੜਾ ਪਾਣੀ ਨਾ ਜਾਂਦਾ ਇੱਥੇ ਚਾਚੀ, ਠੀਕ ਨਾ ਪਾਣੀ ਅੱਗੇ?
ਅੱਗੇ ਟੋਆ ਟਾਹ ਤਾਂ ਨਹੀਂ ਜੀ?
ਹੋਰ ਹੋ।
ਨਹੀਂ, ਟੋਇਆ ਨਹੀਂ,
ਭਾਜੀ, ਆਹ
ਨਹੀਂ ਨਹੀਂ,
ਲੋਕ ਟਾਇਲ ਲੱਗੀ ਹੈ।
ਬੂਟ ਦਿੱਤੀ ਨੇ ਸਾਨੂੰ, ਇਹ ਲੋਡ ਬਹੁਤ ਜ਼ਿਆਦਾ, ਸਿੱਧੀ ਨਹੀਂ ਜਾਂਦੀ, ਇਹ ਤਾਂ ਬਹੁਤ ਦੂਰ ਲੈ ਜਾਂਦੀ ਹੈ ਖਿੱਚ ਕੇ।
ਇਹ ਜਿਹੜੀ ਆਹ ਕਿਸ਼ਤੀ ਬਈ, ਇਹ ਵੈਸੇ ਚਲਾ ਲੈਂਦੇ ਬਈ ਤੁਸੀਂ?
ਹਾਂਜੀ, ਕਿਸ਼ਤੀ ਬਾਈ ਜੀ ਬਹੁਤ ਔਖੀ ਚਲਾਣੀ ਆ, ਪਾਣੀ ਖੜਾ ਹੋਵੇ ਤੇ ਸਹੀ ਚੱਲਦੀ ਆ,
ਅੱਛਾ, ਵਗਦੇ ਪਾਣੀ 'ਚ ਨਹੀਂ ਚੱਲਦੇ ਵੀ, ਪਾਸੇ ਲੈ ਜਾਂਦੀ ਹੈ।
ਵਗਦੇ ਚ ਨਹੀਂ ਚੱਲਦੀ। ਹਾਂਜੀ, ਪਾਸੇ ਲੈ ਜਾਂਦੀ।
ਮਾੜਾ ਕੈਮਰਾਮੈਨ ਸਾਈਡ ਤੋਂ ਬਣਾਇਆ ਕਰ, ਸਾਰੀ ਕਵਰ ਹੋ ਜਾਂਦੀ ਹੈ, ਤੂੰ ਨਹੀਂ ਨਹੀਂ ਬਣੇ ਜਨਾ। ਆਹ ਦੇਖ ਸਕਦੇ ਹੋ, ਬਾਈ ਕਹਿੰਦੇ ਵੀ ਸਾਨੂੰ ਕਿਸ਼ਤੀ ਦਿੱਤੀ ਸੀਗੀ। ਇਹ ਕਿੰਨਾ ਨੇ ਦਿੱਤੀ ਬਾਈ?
ਭਾਜੀ, ਇਹ ਨਾ ਪਿਛਲੇ ਸਾਲ ਨਾ ਦੋ ਹਜ਼ਾਰ ਤੇਈ ਚ ਆਪਣੀ ਹੀ ਲਈ ਸੀਗੀ, ਦਿੱਤੀ ਨਹੀਂ ਕਿਸੇ ਨੇ।
ਹੂੰ, ਅੱਛਾ, ਆਪ ਹੀ ਬਣਾਈ ਹੈ।
ਆਪ ਹੀ ਬਣਾਈ।
ਹਾਂਜੀ, ਮੁੱਲ ਲਈ ਹੈ ਜੀ ਆਪਣੀ ਪੈਸੇ।
ਇਹ ਬਾਈ ਕਹਿੰਦੇ ਜੀ ਪਾਣੀ ਤੇਜ਼ ਵਗਦਾ ਤੇ ਹੋਰ ਪਾਸੇ ਲੈ ਜਾਂਦੀ ਹੈ ਨਾ, ਜ਼ੋਰ ਜ਼ਿਆਦਾ ਲੱਗਦਾ।
ਹਾਂਜੀ, ਹੋਰ ਪਾਸੇ। ਹਾਂਜੀ,
ਤੇ ਮਾਤਾ ਪਸ਼ੂ ਫਿਰ?
ਪਸ਼ੂ ਆ ਸਕੂਲੇ,
ਪਸ਼ੂ ਬਾਹਰ ਉੱਥੇ
ਸੁੱਕੇ ਥਾਂ ਤੇ ਪਏ,
ਠੀਕ ਆ।
ਉੱਥੇ ਚਾਰਾ ਚੂਰੇ ਲਿਆਂਦਾ।
ਉੱਥੇ ਸਕੂਲ ਵਿੱਚ ਗਏ ਕਰ
ਇੱਧਰ ਮਾੜਾ ਮਾੜਾ ਤੁਰੇ ਜੀ, ਇੱਧਰ ਟੋਆ ਟਾ ਤਾਂ ਨਹੀਂ ਕੋਈ?
ਅਗਾ ਪਰਲੇ ਨੂੰ ਟੁਰ, ਪਰ ਉੱਤੇ ਤੇ ਟੁਰ, ਪਰ ਆਣੀ ਤੇ ਪਰਲੇ ਦਾ ਪੱਕੀ ਪੱਕੀ ਥਾਂ ਤੇ ਉਹ ਕੱਚਾ ਹੈ।
ਟੋਏ ਤਾਂ ਕੋਈ ਨਹੀਂ।
ਕੱਚਾ ਥਾਂ।
ਉਂਝ ਤੇ ਕੋਈ ਨਹੀਂ ਨੀਵਾਂ ਨੀਵਾਂ
ਵੇਖੋਗੇ ਤਾਂ ਸਾਡੀ ਨੇ ਛਾਲ ਲਵਾ ਦੇ। ਆਹ ਵੇਖ ਸਕਦੇ ਹੋ ਬਈ, ਪਾਣੀ ਪਾਣੀ ਹੋਇਆ ਪਿਆ। ਕੰਧ ਕੁੰਧ ਤਾਂ ਸਹੀ ਹੈ ਜੀ,
ਥੱਲੇ ਡੂੰਘਾ ਹੋਣਾ ਥਾਂ।
ਥੱਲੇ ਤਾਂ ਨਾ ਜਾਈ ਯਾਰ।
ਹਾਂ, ਇੱਧਰ ਥੱਲੇ ਲਾ ਲਾ, ਇੱਧਰ ਦੇਖ
ਆਹ ਵੇਖੋ ਬਈ, ਪਾਣੀ ਪਾਣੀ ਹੋਇਆ ਪਿਆ, ਇੱਧਰ ਦੇਖ ਸਕਦੇ ਹੋ ਜੀ। ਇੱਥੇ ਥੱਲੇ ਬਈ।
ਹਾਂਜੀ, ਬਹੁਤ ਡੂੰਘਾ।
ਥੱਲੇ ਦਾ ਇੰਨਾ ਨਾ ਪਾਣੀ ਆ,
ਅੱਛਾ
ਤੁਹਾਨੂੰ ਆਪਣੇ ਕਮਰਿਆਂ 'ਚ ਲੈ ਕੇ ਜਾਵਾਂਗੇ, ਇੰਨਾ ਨਾ ਪਾਣੀ ਨਾਲ ਛਬੀਲਾਂ ਤੇ ਲੱਗਾ ਹੋਇਆ।
ਅੱਛਾ,
ਕੰਧਾਂ ਡਿੱਗ ਪਈਆਂ ਆਪਣੀਆਂ, ਕਮਰੇ ਡ- ਕਮਰੇ ਤੇੜਾ ਆ ਗਈਆਂ ਸਾਰੇ ਪਾਸੇ।
ਇੱਧਰ ਥੱਲੇ ਲਾ ਲਾ ਕੋਈ ਨਹੀਂ।
ਥੱਲੇ ਉਤਰਿਆ ਬਾਈ ਲੋਕ ਟਾਇਲ 'ਚ ਤਾਂ ਕਮਰੇ 'ਚ ਫਿਰ।
ਮਾਤਾ ਫਿਰ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਵਧੀਆ ਹੈਗੀ ਆ, ਤੁਹਾਨੂੰ ਪਤਾ ਜ਼ਮਾਨਾ ਕਿਵੇਂ ਦਾ, ਕਿਸੇ ਘਰੇ ਜਾਣ ਦਾ ਫਾਇਦਾ ਤਾਂ
ਮਾਤਾ ਡਰ ਤਾਂ ਨਹੀਂ ਉੱਤੇ ਕਮਰੇ ਦਾ?
ਨਹੀਂ ਨਹੀਂ, ਡਰ ਡਰ ਕੋਈ ਚੜ ਜਾ
ਹਾਂਜੀ,
ਆਹ ਦੇਖ ਸਕਦੇ ਹੋ ਜੀ।
ਕਰਦੇ ਰਹਿੰਦੇ ਨਾ।
ਜਾ ਚੜ ਜਾ ਉੱਤੇ।
ਨਹੀਂ ਨਹੀਂ, ਉੱਤੇ ਤਾਂ ਨਹੀਂ ਅਸੀਂ ਚੜਦੇ।
ਉੱਪਰੋਂ ਵੀਡੀਓ ਬਾਈ ਬਣਾਉਣੀ ਹੈ ਤਾਂ ਕੋਈ
ਆਹ ਘਰਾਂ ਦੇ ਵਿੱਚ ਵੜ ਗਿਆ ਬਾਈ ਪਾਣੀ।
ਤੇ ਮਾਤਾ ਨੇ ਲਸਣ ਤਾਂ ਜਿਹੜਾ ਪਹਿਲਾਂ ਹੀ ਰੱਖਤਾ ਸੀ ਤਾਂ ਕੋਠੇ ਤੇ।
ਇਹ ਤਾਂ ਖੜਾ ਸਾਨੂੰ ਵੀਹ ਦਿਨ ਹੋ ਗਏ ਨੇ ਬੱਲੀ ਸੰਭਾਲ, ਸਾਨੂੰ ਪਤਾ ਸਾਡਾ ਬੱਚਾ ਨਿੱਕਾ ਹੈ।
ਠੀਕ ਹੈ, ਹਾਂ ਆਹ ਵੇਖ ਸਕਦੇ ਹੋ ਬਈ, ਚਲੋ ਵਿਚਾਰੀ ਨੇ ਹਿੰਮਤ ਦੇ ਨਾਲ ਆਹ ਲਸਣ ਤਾਂ ਰੱਖਿਆ ਪਿਆ ਮਾਤਾ ਦਾ
ਹਾਂ, ਆਹ ਦਾਣੇ ਦੇ ਉੱਤੇ ਰੱਖੇ ਨੇ।
ਹਾਂਜੀ, ਪਾਣੀ ਥੱਲੇ ਹੈਗਾ ਜੀ।
ਸਾਡੀ ਦਾ।
ਪਾਣੀ ਕਮਰੇ ਥੱਲੇ ਵੀ
ਹੂੰ
ਪਾਣੀ ਤੁਹਾਨੂੰ ਵੇਖ ਨਹੀਂ ਜਾਣਾ।
ਇਹ ਦਾਣੇ ਪਏ।
ਅੱਛਾ, ਆਹ ਕਣਕ ਆ ਬਈ,
ਹਾਂਜੀ,
ਹਾਂਜੀ,
ਇਹ ਡਰਮ ਚੋਂ ਕੱਢ ਕੇ ਰੱਖੀ ਹੈ ਬਈ।
ਆਹ ਡਰਮ ਚ ਕੱਢ
ਹਾਂ ਮੈਂ ਆ ਡਰਮ ਤੇ ਕੱਢ ਤੇ
ਆਹ ਦੇਖੋ ਬਈ, ਡਰਮ ਦੇ ਵਿੱਚੋਂ ਬਾਈਆਂ ਨੇ ਜਿਹੜੀ ਕਣਕ ਆ ਗੱਟਿਆਂ 'ਚ ਪਾ ਕੇ ਉੱਤੇ ਕਰਕੇ ਰੱਖਤੀ। ਇਹ ਫਿਰ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਪਾਣੀ ਆਈ ਜਾਂਦਾ ਸੀ?
ਸਾਨੂੰ ਪਹਿਲਾਂ ਦਰਿਆ ਜਦੋਂ ਉਛਲਣ ਲੱਗ ਪਿਆ,
ਅੱਛਾ ਜੀ,
ਜਦੋਂ ਰਾਦਾ
ਸਾਨੂੰ ਪਤਾ ਲੱਗ ਗਿਆ
ਉਦੋਂ ਪ੍ਰਬੰਧ
ਪਾਣੀ ਆਇਆ
ਮਾੜਾ ਜਿਹਾ ਨਾ
ਕਰਨ ਲੱਗ ਗਿਆ
ਨਾ,
ਮਗਰੋਂ ਬਣਾ ਡਾਕਟਰ, ਮੈਂ ਬਹੁਤ ਵਾਰੀ
ਸਾਨੂੰ ਪਤਾ ਲੱਗ ਗਿਆ।
ਹੈ ਬਾਈ ਜੀ, ਉਦੋਂ ਪ੍ਰਬੰਧ ਸਾਨੂੰ ਪਹਿਲਾਂ ਕਰਨ ਲੱਗ ਗਿਆ ਜੀ।
ਕਹਿ ਤੂੰ ਨਾਲ ਨਾਲ ਤੁਰਿਆ ਫਿਰਦਾ। ਉਹ ਉੱਥੋਂ ਖੜ ਕੇ ਬਣਾ, ਸਾਡੀ ਬਣਾ ਸਾਰਿਆਂ ਦੇ।
ਨਹੀਂ ਲੱਲੂ, ਉੱਥੇ ਨਹੀਂ ਜਾਣਾ, ਤਾਂ ਇੱਥੇ ਖਲੋ ਕੇ ਬਣਾ ਲਓ ਜੀ।
ਇੱਧਰ ਟੋਵਾ ਹੈਗਾ ਵੀਰ ਜੀ।
ਇੱਥੇ ਖੜ ਕੇ ਬਣਾ ਲਾ, ਬਸ ਸਾਡੀ ਬਣਾਈ ਆ।
ਉਹ ਬਾਜ ਦਿਓ ਪਾ ਕਣਕ ਪਹਿਲਾਂ ਰੱਖੀ ਅਸੀਂ ਉੱਚੀ ਥਾਂ ਤੇ।
ਹਾਂ, ਤੁਸੀਂ ਖੜ ਜਾਓ
ਕਣਕ ਤਾਂ ਪਹਿਲੋਂ ਰੱਖੀ ਅਸੀਂ, ਪਾਣੀ ਦੇ ਤਾਂ ਛੱਲੇ ਵੱਜਣ ਲੱਗ ਪਏ ਸੀ ਤੇ ਸਾਨੂੰ ਕੋਈ ਰਾਸ਼ਨ ਨਹੀਂ ਇੱਥੇ ਪਹੁੰਚਦਾ, ਕੋਈ ਸਾਡਾ ਮੱਝਾਂ ਦਾ ਨਹੀਂ ਪਹੁੰਚਦਾ।
ਅੱਛਾ ਠੀਕ ਹੈ।
ਕੋਈ
ਨਹੀਂ ਤੇ ਇਹ ਬੰਗਰ ਤਾਂ ਲੰਗਰ ਵਾਲੇ ਆਉਂਦੇ ਤਾਂ ਹੈ, ਸਾਡੇ ਵਾਧੂ ਆਈ ਜਾਂਦੇ ਪੰਜਾਬੀ।
ਅਸੀਂ ਬੜੇ ਔਖੇ ਆ ਨਾ।
ਉਹ ਪਿੱਛੇ ਤਾਂ ਪਿੱਛੇ
ਨਹੀਂ, ਅਗਾ ਨਹੀਂ ਆਉਂਦੇ ਉੱਥੇ, ਪਿੱਛੇ
ਉਹ ਪਿੱਛੇ ਜਮਾ
ਖਾ ਜਾਂਦੇ ਨਾ
ਪਿੱਛੇ ਨੇ, ਪਿੱਛੇ ਅਗਾਂਹ ਨਹੀਂ ਕੋਈ
ਹੋ ਜਾਂਦਾ ਨਾ, ਫਿਰ
ਵੱਡੇ ਢਿੱਡਾਂ ਵਾਲੇ,
ਆਉਂਦਾ।
ਉੱਥੇ ਆਦੀ ਮਰਜ਼ੀ ਦਾ ਆਪ
ਹਾਂ,
ਹਾਂ,
ਆਪਦੇ
ਵੱਡੇ ਢਿੱਡਾਂ ਵਾਲੇ ਗਾਂ ਤਾਂ ਆਉਂਦੇ
ਜੀ ਕਰੇ ਤਾਂ
ਰਿਸ਼ਤੇਦਾਰਾਂ ਦੇ
ਨਹੀਂ ਜਾਂਦੇ।
ਕੋਈ ਆਉਂਦਾ, ਨਾ ਜੀ ਕਰੇ ਤਾਂ ਨਹੀਂ
ਉਹ ਪਰਾਂ
ਭਾਜੀ।
ਆਉਂਦਾ।
ਪਿੱਛੇ ਵਾਲੇ
ਜਾਮਾ ਪਿੱਛੇ ਜਾਮਾ।
ਰਿਸ਼ਤੇਦਾਰੀਆਂ ਸੰਭਾਲਦੇ ਨੇ।
ਪਿੱਛੇ ਖਾ ਜਾਂਦੇ ਆ ਤੇ ਜਿਹੜੇ ਆਂਦੇ ਆ ਉਹ ਅੱਗੇ ਵੰਡ ਆਂਦੇ।
ਉਹ ਹੁਣ
ਹਾਂ,
ਇੱਥੇ ਨਹੀਂ ਕੁਛ ਵੀ ਦਿੰਦੇ ਭਾਜੀ।
ਇੱਥੇ ਕੋਈ ਖੜਦਾ ਹੀ ਨਹੀਂ
ਚੋਕਰ ਹੀ ਹੈ,
ਅਸੀਂ ਤੇ ਇਹ ਗੱਲ ਕਹਿੰਦੇ
ਇੱਥੇ ਕਹਿੰਦੇ ਡੁੱਬ, ਉਹ ਕਹਿੰਦੇ
ਤਿੰਨ ਗੱਡੀਆਂ ਲੱਗੀਆਂ।
ਆ, ਜੇ ਅਸੀਂ ਡੁੱਬੇ ਆ ਤਾਂ ਸਾਨੂੰ ਕੁਛ ਹੈ
ਡੁੱਬੇ ਹੀ ਨਹੀਂ ਇੱਥੇ ਭਾਜੀ, ਇਹ ਗੱਲ
ਨਹੀਂ
ਦੇਵਣ, ਨਹੀਂ ਡੁੱਬੇ ਤਾਂ ਨਾ
ਕਹਿੰਦੇ ਆ।
ਤੇ ਵਿੱਚ ਸਾਨੂੰ ਬੰਦੇ ਕਈ ਕਹਿੰਦੇ ਇੱਥੇ ਸਾਰਾ ਵੰਡ ਜਾਂਦੇ,
ਦੇਵਣ, ਠੀਕ ਹੈ।
ਅਸੀਂ
ਗਾਂਹ ਨਹੀਂ ਜਾਂਦੇ।
ਹਾਂ,
ਵੀਰ ਅਸੀਂ ਹੁਣ
ਨਹੀਂ ਭਾਜੀ, ਇਹ ਗੱਲ ਨਹੀਂ।
ਫੀਡ ਨਹੀਂ ਆਉਂਦਾ, ਫੀਡ
ਮੈਂ
ਹਵੇਰ ਦੇ ਲਿਖਤ ਦਿੱਤੀ ਆ ਮਚੱਕ ਦੀ, ਹਵੇਰ ਦੇ ਬੈਠੇ ਆ, ਤਿੰਨ ਗੱਡੀਆਂ ਉਹਨਾਂ ਲੱਦ ਤੇ ਚੋਕਰ ਦੀਆਂ ਪਾਸੇ ਘੱਲ ਦਿੱਤੀਆਂ
ਸਾਨੂੰ ਦਵਾਓ, ਫੀਡ ਜ਼ਰੂਰ ਦਵਾਓ। ਭੈਣਾਂ ਭਰਾ ਮੇਰੇ ਹੈਗੇ ਤੇ ਫੀਡ ਸਾਨੂੰ ਦਵਾਓ ਜਿਵੇਂ ਜਾਂ
ਭਾਜੀ। ਇਹ ਨਾਂ ਹੀ ਬਦਨਾਮ ਕਰਤਾ ਪਿੰਡ ਦਾ
ਰਿਸ਼ਤੇਦਾਰਾਂ ਨੂੰ ਆਪਦੇ, ਚਾਹੇ ਕਿੱਥੇ ਮਰਜ਼ੀ ਗਲੀਆਂ, ਸਾਨੂੰ ਨਹੀਂ
ਫੀਡ
ਪਿੰਡ ਦਾ
ਪਤਾ
ਫੂਡ ਦੇ ਨਾ
ਨਾਮ
ਜ਼ਿਮੀਂਦਾਰ ਜਿੰਨੇ ਆ ਨਾ,
ਆਉਂਦਾ।
ਬਦਨਾਮ ਕਰ ਦਿੱਤੇ,
ਪਿੰਡ ਦਾ ਨਾਂ
ਤੇ
ਵੀਡੀਓ ਬਣਾ ਦਿੱਤੀਆਂ।
ਬਦਨਾਮ ਕਰਤਾ ਵੀ ਇੱਥੇ ਕੋਈ ਚੀਜ਼ ਨਹੀਂ ਪਹੁੰਚਦੀ ਸਾਡੇ ਕੋਲ।
ਪਿੰਡ ਦਾ ਨਾਂ ਆ ਗਿਆ ਵੀ ਇਹ ਪਿੰਡ ਹੰਬ ਚੱਕ ਵੰਡਿਆ ਗਿਆ ਹਰਾ ਰਾਸ਼ਨ।
ਭਾਈ ਤੁਹਾਨੂੰ ਅਸੀਂ ਦਿਖਾ ਸਕਦੇ ਆ, ਕਿਤੇ ਕੋਈ ਸੌਦਾ ਪਿਆ ਤਾਂ ਹੋਊਗਾ ਹੀ, ਜੇ ਲਿਆ ਹੋਇਆ ਤਾਂ
ਇਸ ਤਰ੍ਹਾਂ ਦਿੱਕਤਾਂ ਨੇ।
ਹਾਂ, ਆ
ਤੂੰ ਘਰਾਂ ਕਮਰੇ 'ਚ ਵੇਖ ਤੂੰ,
ਦਿਖਾ ਸਕਦੇ ਆ, ਕਿਤੇ
ਕੱਲ ਲੜ ਲੜ ਤੇ ਚਾਰ
ਉੱਤੇ ਤੰਬੂ
ਕੁਛ ਵੀ ਨਹੀਂ ਹੈਗਾ।
ਲਿਆ ਅਸੀਂ, ਕੱਲ ਲੜ ਲੜ ਤੇ ਮਾਹੇ ਦਿੱਤਾ ਨੇ ਚਾਰ ਆਗਾ ਬਰਨਾਲੇ ਹੀ ਚੱਲਾ ਹੈ।
ਲਾਇਆ ਹੋਇਆ ਆ। ਕੱਲ ਚਾਰ ਲਿਆ, ਕਿਉਂ ਇਹਨਾਂ ਦੇ ਡੰਗਰ ਵੀ ਅੱਠ ਨੌ ਆ, ਤਿੰਨ ਇਹਨਾਂ ਲਵਾਏ ਆ ਥੋੜੇ
ਹਾਂ, ਆ ਤਿੰਨੇ ਤੋੜੇ ਨੇ।
ਇਹ ਚਾਰ ਦੇ ਫਿਰ ਤਿੰਨ ਤੋੜੇ ਮਿਲੇ ਜੀ ਆਪਾਂ ਨੂੰ।
ਹਾਂ, ਕੱਲ ਉਹ ਵੀ ਲੜ ਲੜ ਤੇ ਲਵਾਏ ਨਹੀਂ ਤੇ ਨਹੀਂ ਲਾ ਦੇ ਤੇ ਅੱਜ ਤੋਂ ਨਾ ਲਾਏ ਕਰਾ ਉੱਥੇ ਹੁੱਡੀ ਅਗਦੇ ਕਿ ਐਵੇਂ ਹੀ ਵਿੱਚ
ਲੜ ਕੇ ਲਵਾਏ ਆ।
ਉਹ ਵੀ ਬਾਈ ਜੀ ਲੜ ਕੇ ਤਾਂ ਦਿੱਤੇ ਆ, ਪਿੱਛੋਂ ਜਦੋਂ ਬਚ ਕੇ ਆਇਆ ਨਾ ਫਿਰ ਦਿੱਤੇ ਆ, ਪਹਿਲਾਂ ਨਹੀਂ ਦੇ ਕੇ ਗਏ ਸੀਗੇ।
ਪਾਣੀ ਦੇ। ਹਾਂ, ਦਿੱਤੇ ਹੁਣ ਉਹ ਪਾਣੀ ਦੇ ਵਿੱਚ ਹੀ ਲੈ ਗਏ ਰਾਸ਼ਨ ਵਾਲੀ।
ਹੁਣ ਉਹ ਟਰੈਲੀਆਂ ਉਹ
ਇੱਧਰ ਆ
ਹਾਂ
ਪਾਣੀ ਦੇ ਵਿੱਚ ਖੜੀਆਂ।
ਆ ਘਰ ਕੱਢ ਕੇ ਨਾ ਫਿਰ ਆਪਣੇ ਜਾਣਾ, ਇੰਨਾ ਇੰਨਾ ਕਮਰੇ 'ਚ ਪਾਣੀ ਆ ਕਿ ਨਹੀਂ
ਨਹੀਂ ਨਹੀਂ ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ, ਅਸੀਂ ਵੀ ਕਰਾਂਗੇ ਜਿੱਡੇ ਵੀ ਸਾਡੇ ਤੋਂ ਹੋ ਸਕਿਆ।
ਹਾਂ ਹਾਂ।
ਠੀਕ ਹੈ ਭਾਈ,
ਬਾਕੀ ਕੋਈ ਨਹੀਂ, ਵਾਹਿਗੁਰੂ ਕਰੇ ਭਲੀ ਜੀ।
ਕੋਈ ਨਹੀਂ ਭਾਈ, ਅਸੀਂ ਤਾਂ ਕਹਿੰਦੇ ਮਹਾਰਾਜ ਸਾਰਾ ਕਰਦੇ ਵੀ ਇੰਨੇ ਤੇ ਹੀ, ਚਲੋ ਕੋਈ ਨਹੀਂ।
ਬਾਕੀ ਸਰਕਾਰ ਨੂੰ ਵੀ ਚਾਹੀਦਾ ਜੀ। ਬਹੁਤ
ਨਹੀਂ ਤਾਂ ਭਾਈ ਸਾਨੂੰ ਤਾਂ ਕਣਕ ਬੀਜਣੀ ਵੀ ਬਹੁਤ ਔਖੀ ਹੋ ਜਾਣੀ ਆ।
ਨੁਕਸਾਨ ਹੋਇਆ ਬਾਈ ਜੀ, ਵੇਖ ਸਕਦੇ ਹੋ ਤੁਸੀਂ, ਪਸ਼ੂਆਂ ਦਾ ਬਹੁਤ ਔਖਾ, ਮਾਲ ਡੰਗਰ ਦਾ। ਤੇ ਬਾਕੀ ਜਿਹੜਾ ਇਹ ਪਾਣੀ ਹਜੇ ਸੁੱਕਦਾ ਹੀ ਨਹੀਂ ਗਾ, ਛੇਤੀ ਵਧੀ ਜਾਂਦਾ ਬਈ।
ਵਧੀ ਜਾ ਰਿਹਾ, ਵਧੀ ਜਾ।
ਕੋਈ ਇਹਦਾ ਹੱਲ ਕੋਈ ਲੱਗਦਾ ਤੁਹਾਨੂੰ ਕੋਈ ਹੁਣ?
ਨਹੀਂ ਜੀ, ਕਣਕਾਂ ਬੀਜਣੀਆਂ ਔਖੀਆਂ ਹੋ ਜਾਣਗੀਆਂ ਜੀ, ਕਣਕ ਹੀ ਨਹੀਂ ਬੀਜਣੀ ਪੈਲੀਆਂ 'ਚ।
ਅੱਛਾ
ਪਾਣੀ ਅੱਜ ਵੀ ਲੈ ਜਾਵੇ, ਕਣਕ ਬੀਜੀ ਚ ਹੀ ਨਹੀਂ ਸਕਦੀ।
ਠੀਕ ਹੈ। ਇਹ ਫਿਰ ਤੁਹਾਡਾ ਏਰੀਆ ਸੇਮ ਆ ਬਈ?
ਬਹੁਤ।
ਆਹ ਦਿੱਕਤ ਹੀ ਸਾਨੂੰ, ਆ ਵੇਖੋ ਗੱਠ ਉੱਥੇ ਜਾ ਕੇ ਲਾਈ।
ਮਾਤਾ ਨੂੰ ਦੇ ਦੇ ਦੋ ਦੋ ਫੜਾ। ਹੋਰ ਮਾਤਾ ਠੀਕ ਠਾਕ ਜੀ?
ਹਾਂ, ਠੀਕ ਵੀਰ ਜੀ।
ਬਾਈ ਹੋਰੀ ਕਿਵੇਂ ਤਾਂ ਬੈਠੇ ਸੀ ਛੱਤ ਤੇ?
ਹਾਂਜੀ, ਉਹ ਪਰਲੇ ਵੱਡੇ ਘਰ ਆਪਣਾ ਉੱਪਰ ਘਰ, ਮਗਰੂ ਕਮਰਿਆਂ ਦੀ ਉਹ ਸ- ਸਾਈਡਾਂ ਬਹਿ ਗਈਆਂ ਸਾਰੀਆਂ।
ਆਪਣਾ ਤਾਂ ਫਿਰ ਘਰ ਉੱਚਾ ਸੀਗਾ ਜੀ। ਚਲੋ ਠੀਕ ਹੈ ਜੀ, ਉਹਦਾ ਫਿਰ ਡਰ ਹੀ ਹੈ ਨਾ ਜੀ।
ਹਾਂ, ਡਰ, ਉਹ ਸਮਾਨ ਸਮੂਨ ਸਾਰਾ ਕੱਢ
ਚਲੋ ਕੁਦਰਤ ਅੱਗੇ।
ਬਸ ਮਾਲਕ ਨੂੰ ਜਿਵੇਂ।
ਉਹ ਵੇਖੋ ਬਈ ਜਾਨਵਰ, ਉਹ ਤਾਂ ਵੇਖੋ, ਵਿਖਾਈ ਜ਼ੂਮ ਕਰਕੇ ਕੈਮਰਾਮੈਨ। ਇਹ ਬਾਈ ਕਿਹੜਾ ਜਾਨਵਰ ਹੈ? ਨਿਉਲਾ
ਨਹੀਂ ਬਾਈ ਜੀ, ਇਹ ਕਿਰਲਾ ਵੱਡਾ।
ਨਹੀਂ ਨਹੀਂ, ਇਹ ਹੈਗਾ ਕਿਰਲਾ।
ਕੋੜ ਕਿਰਲਾ। ਵੇਖੋ ਬਈ ਕੁਦਰਤ ਦਾ ਕਰਿਸ਼ਮਾ ਬਈ, ਆਸੇ ਪਾਸੇ ਪਾਣੀ ਆ, ਧੁੱਪ ਨਿਕਲੀ ਆ ਤੇ ਬਾਹਰ ਧੁੱਪ ਸੇਕੀ ਜਾਂਦਾ। ਆਸੇ ਪਾਸੇ ਪਾਣੀ ਵੀ ਵਿਖਾ ਦੇ ਬਈ।
ਤੁਹਾਨੂੰ ਚੂਹੇ ਵੀ ਦਿਖਾ ਦਾਂਗੇ ਜਿਹੜੇ ਉੱਪਰ ਚੜੇ ਆ।
ਅੱਛਾ, ਚੂਹੇ ਵੀ ਛੱਤਾਂ ਤੇ ਚੜ ਗਏ।
ਵੀ ਚੜੇ ਬਾਈ ਚੂਹੇ ਵੀ, ਸੱਪ ਵੀ।
ਹਾਂ, ਏਡੇ ਏਡੇ ਚੂਹੇ ਆ, ਸੱਪ ਵੀ ਚੜੇ ਆ।
ਅੱਛਾ, ਛੱਤਾਂ ਤੇ ਚੜ ਗਏ।
ਆਪਣੇ ਉੱਤੇ ਵਿਖਾ ਕੇ ਲੈਣਾ, ਸੱਪ ਵੀ ਕਮਰਿਆਂ 'ਚ ਹੈਗੇ ਆ।
ਜਾ ਪਤੰਦਰੋ।
ਮਾਰ ਕੇ ਗਿਆ ਸੀਗੇ ਨਾ, ਡੰਡਾ ਲਿਆ ਕੇ ਝਾੜ ਤੇ ਸੀ ਕਿਸੇ ਦੇ।
ਬਹੁਤ ਮਾੜੇ ਹਾਲਾਤ ਆ ਬਈ। ਆਹ ਝੋਨਾ ਲੱਗੀ, ਇਹਦੇ ਪੱਲੇ ਕੁਝ ਰਹਿ ਗਿਆ ਸੱਪਾਂ ਨਾਲ।
ਸਤਿ ਸ੍ਰੀ ਅਕਾਲ ਜੀ। ਮਾਤਾ ਕਿਵੇਂ ਕੰਧ ਡਿੱਗ ਪਈ? ਆ ਦੇਖ ਸਕਦੇ ਹੋ ਜੀ, ਸੇਮ ਦੇ ਨਾਲ ਮਾਤਾ ਦੀ ਕੰਧ ਡਿੱਗ ਪਈ ਹੈ। ਤੇ ਪਸ਼ੂਆਂ ਨੂੰ ਕਿਵੇਂ ਜੀ, ਪਾ ਤੇ ਪੱਠੇ?
ਪੱਠੇ ਤੂੜੀ ਤੜੀ ਗਈ ਪਾ ਦੇਵੀਦਾ ਜੇ ਥੋੜਾ ਬਹੁਤ ਮਿਲ ਜਾਂਦਾ, ਚਾਰ ਚੂਰ ਮਿਲੇ ਤਾਂ ਲੈ ਲਵੀਦਾ।
ਕੱਲੀ ਤੂੜੀ ਹੈ ਜੀ? ਵਧੀਆ ਜੀ ਵਧੀਆ। ਨਾ ਨਾ ਜੀ, ਮਿਹਰਬਾਨੀ ਬਸ।
ਚਾਹ ਚਾਹ
ਲਓ ਬਾਈ ਵੇਖੋ ਬਾਈ ਦਾ ਦਿਲ ਵੇਖੋ ਵਿਚਾਰੇ ਦਾ, ਆਸੇ ਪਾਸੇ ਪਾਣੀ ਹੈ ਬਾਈਆਂ ਦਾ, ਆ ਜਾਓ ਚਾਹ ਪਾਣੀ।
ਕਿਉਂ ਕਿਉਂ ਚਾਹ ਤੇ ਸਾਡਾ ਫਰਜ਼ ਬਣਦਾ ਚਾਹ ਤੇ ਪਾਣੀ ਦੀ ਤਾਂ ਜੇ ਨਹੀਂ ਚਾਹ ਪੀਂਦਾ ਉਹਨੂੰ ਦੁੱਧ ਦੀ ਸੇਵਾ ਕਰਦੇ ਨੇ।
ਨਹੀਂ ਨਹੀਂ ਸਹੀ ਹੈ ਜੀ।
ਇਹ ਨਹੀਂ ਹੈਗਾ ਜੋ ਸਾਡੇ ਕੋਲ ਹੈਗਾ ਹੁਕਮ ਸਾਡੇ ਕੋਲ।
ਨਹੀਂ ਨਹੀਂ, ਆ ਵੇਖੋ ਬਾਈ ਦਿਲ ਵੇਖੋ
ਜਿੰਨੇ ਵੀ ਇੱਧਰ ਬੰਦੇ ਆ
ਹਾਂਜੀ,
ਬਾਈ ਦਾ।
ਨਾ, ਦਿਲ ਦੇ ਨਹੀਂ ਮਾੜੇ।
ਇਹ ਨਹੀਂ ਆਪਾਂ ਨੂੰ ਕੋਈ ਵੀ, ਸਾਰੀ ਸੰਗਤ ਦੇ ਨਾਲ ਆ ਆਪਾਂ।
ਹੂੰ
ਕਿਉਂ ਆਪਣਾ ਕਿਉਂ ਜੋ ਉਹ ਉਹਦਾ ਭਾਣਾ ਕੁਦਰਤ ਦਾ, ਉਹ ਸਾਰਿਆਂ ਨੂੰ ਉਹਦਾ ਪ-
ਲੋ ਫੜ ਲਈ ਸਾਰੇ। ਸਹੀ ਹੈ ਜੀ। ਕਿੰਨੇ ਕਿੱਲੇ ਸੀ ਬਾਈ ਝੋਨਾ ਆਪਣਾ?
ਆਪਾਂ ਨੇ ਕੋਲੇ ਡੇਢ ਕਿੱਲਾ ਥਾਂ ਸੀ, ਅਸੀਂ ਪੰਜ ਭਾਈ ਹਾਂ ਤੇ ਡੇਢ ਡੇਢ ਕਿੱਲਾ।
ਸਾਰਿਆਂ ਕੋਲ ਡੇਢ ਡੇਢ ਸੀਗਾ।
ਹਾਂਜੀ ਹਾਂਜੀ।
ਪੰਜਾਂ ਤੇ ਸੱਠ ਕਿੱਲੇ ਹੈਗਾ ਸੀ, ਅੱਠ ਨੌ ਕਿੱਲੇ। ਤੇ ਠੇਕੇ ਤੇ ਵੀ ਲਿਆ ਬਈ?
ਨਹੀਂ, ਠੇਕੇ ਤੇ ਨਹੀਂ।
ਤੇ ਪਸ਼ੂਆਂ ਦਾ ਫਿਰ ਕਿਵੇਂ, ਠੀਕ ਹੈ?
ਪਸ਼ੂਆਂ ਦਾ ਤੂੜੀ ਹੈਗੀ ਆ ਤੇ ਪੱਠੇ ਖਤਮ ਹੋ ਗਏ ਆ ਤੇ ਚਾਰਾ ਦੇ ਜਾਂਦੇ ਆ ਆਪਾਂ ਨੂੰ ਕੁਛ ਨਾ ਕੁਛ।
ਠੀਕ, ਚਲੋ ਬਾਕੀ ਕੁਦਰਤ ਅੱਗੇ ਕੀ।
ਹਾਂਜੀ, ਅਹ ਕਿਉਂ ਚਲੋ ਝੂਠ ਮਾਰਨਾ ਗਲਤ ਹੈਗਾ।
ਹੂੰ
ਹਾਂ, ਕੁਛ ਆ ਚਾਰਾ ਜਿਹੜੇ ਅੱਗੋਂ ਵਾਲੇ ਨੀਵੇਂ ਥਾਵਾਂ ਵਾਲੇ
ਤੇ ਰੋਟੀ ਪਾਣੀ ਫਿਰ ਵੈਸੇ ਤਾਂ ਨਾਲ ਲੰਗਰ ਵੀ ਚੱਲੀ ਜਾਂਦਾ ਕਿ ਘਰੇ ਹੀ ਲਾ ਲੈਣੇ?
ਘਰੇ ਲਾ
ਨਹੀਂ ਤਾਂ ਕੋਈ ਗੱਲ ਨੀ, ਨਾਲ ਲੰਗਰ ਵੀ ਸੰਗਤਾਂ ਦੇ ਲਾਏ।
ਨਹੀਂ, ਲੰਗਰ ਵਾਲੇ ਵੀ ਨਾ ਕਰਦੇ ਲੰਗਰ ਨਾ, ਚਾਰ ਪੰਜ ਦਿਨ ਦੇ ਕੇ ਜਾਂਦੇ ਰਹੇ ਆ।
ਇੱਥੇ ਦੋ ਤਿੰਨ ਦਿਨ ਆਉਂਦੇ ਰਹੇ ਨੇ, ਅਸੀਂ ਲੈ ਲਈਦਾ, ਨਾ ਆਵੇ ਤਾਂ ਘਰੇ ਬਣਾ ਲਈਦਾ।
ਠੀਕ ਹੈ ਜੀ।
ਤੇ ਕਿਉਂ ਫਿਰ ਆ- ਆਖੀ ਦਾ ਵੀ ਚਲੋ ਘਰੇ ਵੀ ਪਕਾ।
ਹਾਂ, ਨਹੀਂ ਇਸ ਸਾਲ ਪਾਣੀ ਜ਼ਿਆਦਾ ਆਇਆ ਜੀ, ਤੇ ਕਿਵੇਂ ਲੱਗਦਾ ਵੀ ਘਟਣ ਦੇ ਕੋਈ ਹੁਣ ਚਾਂਸ ਲੱਗਦੇ ਆ ਵੀ ਘਟਦਾ ਜਾਂ?
ਨਹੀਂ, ਅਜੇ ਨਹੀਂ।
ਅੱਛਾ
ਥੋੜਾ ਜਿਹਾ ਮੰਨ ਲਓ ਨਾ ਚਾਰ ਕੁ ਉਂਗਲਾਂ ਘਟ ਜਾਂਦਾ ਪਾਣੀ ਤੇ ਫਿਰ ਵੱਧ ਜਾਂਦਾ ਮੰਨ ਲਓ।
ਠੀਕ ਹੈ ਜੀ।
ਥੋੜਾ ਜਿਹਾ।
ਠੀਕ ਹੈ ਜੀ।
ਹਾਂਜੀ, ਮ- ਜਿੱਦਾਂ ਮੰਨ ਲਓ ਚਾਰ ਪੰਜ ਇੰਚੀ ਘਟ ਗਿਆ, ਚਾਰ ਪੰਜ ਇੰਚੀ ਫਿਰ ਚੜ ਜਾਂਦਾ।
ਠੀਕ ਹੈ, ਤੇ ਮੱਛਰ ਮੁੱਛਰ ਦੀ ਕੋਈ ਸਮੱਸਿਆ ਤਾਂ ਨਹੀਂ ਬਈ ਜ਼ਿਆਦੇ?
ਨਹੀਂ, ਮੱਛਰ ਤਾਂ ਅਜੇ ਤਾਂ ਠੀਕ ਹੈ।
ਹੈ ਨਹੀਂ? ਠੀਕ ਹੈ।
ਅਜੇ ਨਹੀਂ ਚੱਲਿਆ।
ਤੇ ਲਾਈਟ ਲੂਟ ਤਾਂ ਨਹੀਂ ਹੋਣੀ ਬਈ ਹੁਣ?
ਲਾਈਟ ਤਾਂ ਆਉਂਦੀ ਹੈ, ਰਾਤ ਨੂੰ ਛੱਡਦੇ ਟਰਾਂਸਫਾਰਮ ਆਪਾਂ ਇੱਕ ਇਹ ਛਡਾਇਆ ਹੋਇਆ ਆਪਣਾ ਲੱਗ ਗਿਆ।
ਓਕੇ ਓਕੇ, ਬਈ ਆਪਦਾ ਉਹਨੇ ਨਾਲ ਜੋ ਵੀ ਘਰੇ ਜਿਵੇਂ ਫੋਨ ਫਾਨ ਚਾਰਜ ਉਹਨੇ ਕਿ ਟਾਈਮ 'ਚ ਕਰ ਲੈਂਦੇ ਹੋਣਗੇ।
ਹਾਂਜੀ, ਫਿਰ ਪਾਣੀ ਅਸੀਂ ਪਸ਼ੂਆਂ ਨੂੰ ਵੀ ਪਾਉਣਾ, ਇਹ ਥੋੜਾ ਜਿਹਾ ਕੰਮ ਉਹੋ ਜਿਹਾ ਹੀ ਆ। ਇਹ ਪਾਣੀ ਆ ਨਾ, ਇਹ ਨਹੀਂ ਪਿਆਈ।
ਸਹੀ, ਸਹੀ। ਇਹ ਵੈਸੇ ਲਾਈਟ ਦਾ ਵੀ ਡਰ ਹੀ ਹੈ ਬਈ ਹਨਾ, ਜਿਵੇਂ ਇੰਨਾ ਪਾਣੀ ਵਗੀ ਜਾਂਦਾ, ਕਈ ਵਾਰੀ ਕੋਈ ਤਾਰ ਤੂਰ।
ਖਤਰਾ ਹੀ ਆ, ਉਧਰ ਜਾਂਦੇ ਹੀ ਨਹੀਂ, ਜਾਂ- ਜਾਂਦੇ ਹੀ ਨਹੀਂ ਨਾ ਲੋਕ। ਤੇ ਆ ਜਾਓ, ਮੈਂ ਤਾਂ ਕਹਿੰਦਾ ਕੋਈ ਪਤਾ ਨਹੀਂ ਉਹ ਗੁਰੂ ਨੇ ਕਿਵੇਂ
ਬਸ ਹੀ ਬਸ। ਮਿਹਰਬਾਨੀ। ਹਾਂਜੀ, ਆ ਜਾਓ ਕੈਮਰਾਮੈਨ ਇੱਧਰ ਵੀ ਆ ਜਾਓ ਜੀ, ਆ ਜਾਓ। ਸਤਿ ਸ਼੍ਰੀ ਅਕਾਲ ਜੀ, ਆ ਜਾਓ, ਕੋਈ ਗੱਲ ਨਹੀਂ ਜੀ। ਉਹ ਕੁਛ ਨਹੀਂ ਕਹਿੰਦੇ ਜੀ।
ਵੀਰੇ ਵੀਡੀਓ ਨਾ ਬਣਾਇਆ ਜੇ ਚੱਲ।
ਕੱਲ
ਕੱਲ ਆਏ ਤੋਂ ਵੀ ਵੀਰ ਟਰਾਲੀ ਦੇ ਲੰਘੇ, ਅਸੀਂ ਵੈਸੇ ਹੀ ਇੱਥੇ ਖੜੇ ਸੀ, ਇੱਧਰ ਵੀ ਬਾਰਿਸ਼ ਪਈ ਜਾਂਦੀ ਸੀ, ਦੇਖਦੇ ਪਏ ਸੀ ਤੇ ਉਹਨਾਂ ਬਿਸਕੁਟ ਏਦਾਂ ਕਰਦੇ ਸੀ ਸੱਟ ਦਿੱਤੇ।
ਚੱਲ ਤੂੰ ਬੋਲਦੇ ਵੀ।
ਪਾਣੀ ਜੀ ਸੁੱਟ ਕੇ ਬਿਸਕੁਟ
ਪਾਣੀ ਦੇ ਵਿੱਚ ਉਹਨਾਂ ਸੱਟ ਦਿੱਤੇ ਕਿ ਤੁਸੀਂ ਸਾਨੂੰ ਫੜਾਣਾ ਹੱਥ ਫੜਾ ਦੇ, ਇੱਕ ਫੜਾ ਦਿਓ, ਸਾਨੂੰ ਕੋਈ ਚੱਕਰ ਨਹੀਂ, ਇਹ ਨਹੀਂ ਗੱਲ ਸਾਨੂੰ ਨਾ ਭਾਵੇਂ ਫੜਾਓ, ਕੋਈ ਗੱਲ ਨਹੀਂ। ਤੇ ਏਦਾਂ ਸੱਟਣ ਦਾ ਮਤਲਬ ਕੀ ਆ ਕਿਸੇ ਦਾ?
ਹਾਂ ਨਹੀਂ, ਸਹੀ ਗੱਲ ਆ ਜੀ। ਕੋਈ ਵੀ ਆਪਾਂ ਚੀਜ਼ ਸੇਵਾ ਕਰਦੇ ਆ, ਖਾਣ ਪੀਣ ਵਾਲੀ ਆਟਾ ਜਾਂ ਬਿਸਕੁਟ ਕੁਛ ਵੀ, ਬਈ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਫੜਾ ਜਾਇਆ ਕਰੋ, ਸਿੱਟ ਕੇ ਨਾ ਜਾਇਆ ਕਰੋ, ਇਹੀ ਹੈ ਨਾ।
ਪਾਣੀ ਦੇ
ਕੱਲ ਪਾਣੀ ਦੇ ਵਿੱਚ ਹੀ ਸੁੱਟ ਕੇ ਨਾ ਕਹਿੰਦੇ।
ਹਾਂਜੀ ਭਾਜੀ, ਤੇ ਦੂਜਾ ਰਾਸ਼ਨ ਭਾਜੀ ਖੰਡ, ਪੱਤੀ, ਤੇਲ ਕੁਛ ਨਹੀਂ ਮਿਲਿਆ।
ਕੈਮਰਾਮੈਨ ਮਗਰ ਹੋ ਜਾ ਮਾੜਾ ਜਿਹਾ। ਠੀਕ ਹੈ ਜੀ।
ਭਾਜੀ ਕੁਛ ਨਹੀਂ ਮਿਲਿਆ। ਆਂਦੇ ਆ, ਅੱਗੇ ਲੈ ਜਾਂਦੇ ਆ, ਕਹਿੰਦੇ ਤੁਹਾਡਾ ਪਿੰਡ ਡੁੱਬਿਆ ਹੀ ਨਹੀਂਗਾ, ਇੱਥੇ ਇਹ ਗੱਲ ਕਹਿ ਕੇ ਜਾਂਦੇ ਆ ਬਈ।
ਕੋਈ ਪਿੱਛੇ ਦੇ
ਬਾਈ-
ਇੱਧਰ ਮਾੜਾ ਜਿਹਾ ਮਾਰੀ ਕੈਮਰਾ, ਕਹਿੰਦੇ ਪਿੰਡ ਹੀ ਨਹੀਂ ਡੁੱਬਿਆ।
ਹਾਂਜੀ ਆ
ਵੀ ਸਾਡੇ ਕਹਿੰਦੇ ਨੇ ਸੁੱਕੀ ਥਾਂ ਤੇ ਬੈਠੇ ਨੇ ਇੱਧਰ ਪਾਣੀ ਕਿ ਅਸੀਂ ਨਾ ਵੀ ਪੰਜ ਘਰ ਆ, ਤੇ ਮੇਰੇ ਹਸਬੰਡ ਨੇ ਕਿਹਾ ਵੀ ਇਸ ਤਰ੍ਹਾਂ ਵੀ ਆ ਸਾਡੇ ਵੀ ਇਸ ਤਰ੍ਹਾਂ ਪੰਜ ਘਰ ਆ, ਸਾਨੂੰ ਇੱਥੇ ਰਾਸ਼ਨ ਵੀ ਸਾਨੂੰ ਇੱਥੇ ਫੜਾ ਦੇਣਾ। ਉਹ ਕਹਿੰਦਾ ਤੁਸੀਂ ਜੋੜ ਤੋਂ ਸੀ ਕਿਤੇ, ਇਹ ਕਹਿੰਦਾ ਵੀ ਅਸੀਂ ਪਿੱਛੇ ਰਹੀਦਾ, ਵੀ ਸਾਡੇ ਇੱਕੋ ਮੇਨ ਗੇਟ ਇਹੀ ਹੈ।
ਇੱਕੋ ਹੀ ਮੇਨ।
ਤੇ ਉਹ ਅੱਗੋਂ ਬੋਲਣ ਜੇ ਲੱਗ ਗਏ। ਇਹ ਕਹਿੰਦਾ ਜਿਹੜਾ ਦਿੱਤਾ ਤੁਸੀਂ ਲਿਜਾਣਾ ਬੇਸ਼ੱਕ ਲਿਜਾ ਸਕਦੇ, ਕਿਉਂਕਿ ਜਿੱਥੇ ਇੰਨਾ ਫਸਲ ਡੁੱਬ ਗਿਆ ਲੱਖਾਂ ਦਾ ਹਜ਼ਾਰ ਨਾਲ ਫਰਕ ਨਹੀਂ ਪੈਂਦਾ।
ਭਾਜੀ ਆਪਾਂ ਸੇਵਾ ਕਰਨ ਆਏ ਆ ਤੇ ਆਪਾਂ ਜੇ ਅਗਲੇ ਦੀ ਮਜਬੂਰੀ ਨਹੀਂ ਸਮਝਦੇ, ਫਿਰ ਆਪਾਂ ਆਪਣੀ ਸੇਵਾ ਕਾਹਦੀ ਹੋਈ?
ਨਹੀਂ ਤਾਂ ਮਾੜੀ ਗੱਲ ਹੈ ਜੀ।
ਆ ਹੁਣ ਤੁਸੀਂ ਹੁਣ ਮਾਣ ਕਮਾਨ ਆਏ ਜੇ ਤੁਹਾਨੂੰ ਕਹਿਣਾ ਛੇ ਸੱਤ ਘਰ ਆ।
ਅਸੀਂ ਤੁਹਾਨੂੰ ਭਾਜੀ ਕਹਿ ਦਿੱਤਾ, ਤੁਸੀਂ ਆਪਣੇ ਹੱਥਾਂ ਨਾਲ ਸੇਵਾ ਕਰੋ, ਤੁਹਾਡੇ ਨਾਲ ਚੱਲਦੇ ਆ।
ਇਹ ਵਿਚਾਰੇ ਬੀਬੀਆਂ ਵੀ ਸੌਦਾ ਪੱਤਾ ਲੈਣ ਕਿੱਥੋਂ ਜਾਣ?
ਕੋਈ ਇਹ ਨਹੀਂ ਤੁਹਾਨੂੰ ਭਾਜੀ ਅਸੀਂ ਕਹਿ ਵੀ ਸਕਦੇ ਸੀ, ਸਾਨੂੰ ਭਾਜੀ ਪੇਟੀ ਦੇ ਦਿਓ, ਅਸੀਂ ਵੰਡ ਦਿਆਂਗੇ। ਉਹ ਗੱਲ ਨਹੀਂ ਬਾਈ ਜੀ ਸਾਡਾ ਪਿੰਡ ਕੋਈ ਵੀ ਕਰਦਾ।
ਕੋਈ ਗੱਲ।
ਉਹ ਇਹੀ ਗੱਲ ਸਾਡਾ ਪਿੰਡ ਕਹਿੰਦਾ ਭਾਜੀ ਤੁਸੀਂ ਆਪਣੇ ਹੱਥਾਂ ਨਾਲ ਵੰਡ ਨਾਲ ਤੁਹਾਡੇ ਅਸੀਂ ਤੁਰ ਪੈਨੇ ਆ, ਤੇ ਜਿਹੜੇ ਡੁੱਬੇ ਆ ਉਹਨਾਂ ਨੂੰ ਵਿਚਾਰਿਆਂ ਨੂੰ
ਹਾਂ, ਨਾਲ ਨਾਲ ਤੁਰਾਂਗੇ, ਉਹਨਾਂ ਨੂੰ ਪਹੁੰਚਾਓ ਤੁਸੀਂ।
ਆਪਣੇ ਘਰਾਂ ਦੇ ਵਿੱਚ ਪਾਣੀ ਤੋਂ ਤਾਂ ਬਚਦਾ ਵੈਸੇ ਵੜਨ ਤੋਂ ਉੱਚਾ ਕਰਕੇ।
ਪਾਣੀ ਦੀ
ਘਰਾਂ 'ਚ ਇਸ ਤਰ੍ਹਾਂ ਵੀ ਗੇਟਾਂ ਦੇ ਵਿੱਚ ਜਿਵੇਂ ਉਧਰੋਂ ਵੀ
ਇੱਥੋਂ ਆਉਂਦਾ ਨਹੀਂ ਆਉਂਦਾ।
ਬੰਨ ਬੰਨਿਆ ਹੋਇਆ ਨਾ ਸਾਰੇ ਪਾਸੇ ਐਵੇਂ
ਠੀਕ।
ਵੀ ਜਿਵੇਂ ਸਾਡਾ ਹੁਣ ਇੱਧਰ ਗੇਟ ਹੈ ਨਾ,
ਸਾਈਡਾਂ ਨੀਆਂ ਤੇ ਹੀ ਲੱਗ ਜਾਂਦਾ ਬਸ।
ਬਾਕੀ ਜਿਹੜੇ ਹਿਸਾਬ ਨਾਲ ਪਾਣੀ ਚੜ ਰਿਹਾ ਲੱਗਦਾ ਇਹਨਾਂ ਨੂੰ ਵੀ ਸਮਾਨ ਸਮੂਨ ਚੱਕਣਾ।
ਆਪਾਂ ਉਹ ਦੂਜਾ ਵੀ ਸਮਾਨ ਚੱਕ ਲਈਏ।
ਹਾਂ ਚੱਕ।
ਠੀਕ ਹੈ ਜੀ,
ਇੱਥੇ ਵਰਤਾ।
ਠੀਕ ਹੈ।
ਠੀਕ ਹੈ ਜੀ, ਕੋਈ ਨਹੀਂ, ਵਾਹਿਗੁਰੂ ਕਰੂਗਾ ਜੀ ਭਲੀ। ਠੀਕ ਹੈ ਜੀ, ਆਪਾਂ ਅਗਲੀ ਵੀਡੀਓ ਦੇ ਵਿੱਚ ਵਿਖਾਉਣੇ ਆ ਤੁਹਾਨੂੰ, ਇੱਕ ਆਪਾਂ ਸਮਾਨ ਵੀ ਚੱਕ ਲਈਏ। ਠੀਕ ਹੈ ਜੀ, ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਆਪਣੇ
ਵੇਖੀ ਵੀਡੀਓ।